ਸਤਿ ਸ੍ਰੀ ਅਕਾਲ ਜੀ, Navi purani sanjh ਵੱਲੋਂ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਬੈਂਗਨ ਦੀ ਸਮੋਕੀ ਫਲੇਵਰ ਵਾਲੀ ਚਟਨੀ ਬਣਾਈਏ। ਤੁਸੀਂ ਸਬਜ਼ੀ ਤਾਂ ਬਹੁਤ ਵਾਰੀ ਬਣਾਈ ਹੋਣੀ ਆ, ਭੜਥਾ ਵੀ ਬਹੁਤ ਵਾਰੀ ਬਣਾਇਆ ਹੋਣਾ, ਪਰ ਤੁਸੀਂ ਇੱਕ ਵਾਰੀ ਸਮੋਕੀ ਫਲੇਵਰ ਵਾਲੀ ਚਟਨੀ ਜ਼ਰੂਰ ਬਣਾ ਕੇ ਦੇਖਿਓ ਬੈਂਗਨ ਦੀ। ਬਹੁਤ ਹੀ ਘੱਟ ਟਾਈਮ ਲੱਗਦਾ ਤੇ ਆਪਾਂ ਇਹਦੇ ਵਿੱਚ ਕੋਈ ਵੀ ਬੈਂਗਨ ਲੈ, ਤੁਹਾਨੂੰ ਦੱਸਦੇ ਹਾਂ ਕਿਹੜੀ ਕਿਹੜੀ ਚੀਜ਼ਾਂ ਦੀ ਜ਼ਰੂਰਤ ਆ ਆਪਾਂ ਨੂੰ। ਬੈਂਗਨ ਦਾ ਇਹਦੇ ਵਿੱਚ ਮੇਨ ਚੀਜ਼ ਆ, ਤਾਂ ਕਿ ਬੈਂਗਨ ਤੁਸੀਂ ਕਿਸੇ ਵੀ ਤਰ੍ਹਾਂ ਦਾ ਲੈ ਸਕਦੇ ਆ, ਗੋਲ ਲੈ ਸਕਦੇ ਆ, ਲੰਬੇ ਲੈ ਸਕਦੇ ਆ, ਭੜਥੇ ਵਾਲੇ ਲੈ ਸਕਦੇ ਆ, ਜੋ ਵੀ ਤੁਹਾਡੇ ਕੋਲ ਹੈਗੇ ਆ, ਚਾਹੇ ਵਾਈਟ ਆ ਚਾਹੇ ਬਲੈਕ ਜਿਹੇ ਜਿਹੜੇ ਹੁੰਦੇ ਆ ਇਹ ਆ, ਮਤਲਬ ਕਿ ਕੋਈ ਵੀ ਬੈਂਗਣ ਹੋਵੇ ਤੁਸੀਂ ਲੈ ਸਕਦੇ ਆ। ਤੇ ਉਹਦੇ ਵਾਸਤੇ ਮੈਂ ਇੱਕ ਬੈਂਗਣ ਲੈ ਲਿਆ, ਇਹ ਘੱਟੋ ਘੱਟ ਤਿੰਨ ਚਾਰ ਸੌ ਗ੍ਰਾਮ ਦਾ ਹੋਣਾ ਵਾ। ਤੇ ਦੋ ਮੈਂ ਟਮਾਟਰ ਲੈ ਲਏ ਆ ਤੇ ਚਾਰ ਪੰਜ ਮੈਂ ਮਿਰਚਾਂ ਲੈ ਲਈਆਂ ਘੱਟ ਕੌੜੀਆਂ, ਇੱਕ ਮੈਂ ਲਸਣ ਦੀ ਗੱਠੀ ਲੈ ਲਈ ਆ, ਜਿਹਦੇ 'ਚ ਪੰਜ ਸੱਤ ਤੁਰੀਆਂ ਹੈਗੀਆਂ ਨੇ। ਆਹ ਸਮਾਨ ਮੈਂ ਲਿਆ ਵਾ ਤੇ ਬਾਕੀ ਮੈਂ ਤੁਹਾਨੂੰ ਨਾਲ ਨਾਲ ਦੱਸੂਗੀ ਕਿ ਆਪਾਂ ਇਹਦਾ ਪ੍ਰੋਸੈਸ ਕਿਵੇਂ ਕਰਨਾ ਵਾ ਤੇ ਆਪਾਂ ਨੂੰ ਸਮੋਕੀ ਫਲੇਵਰ ਆਪਾਂ ਇਹਨੂੰ ਕਿਵੇਂ ਦੇਣਾ ਵਾ ਬਾਅਦ ਵਿੱਚ, ਤਾਂ ਕਿ ਆਪਣੇ ਕੋਲੇ ਇੱਥੇ ਨਾ ਤਾਂ ਚੁੱਲ੍ਹਾ ਹੈਗਾ ਤੇ ਆਮ ਕਰਕੇ ਆਪਾਂ ਗੈਸ ਤੇ ਜ਼ਿਆਦਾ ਕੰਮ ਕਰਦੇ ਆ, ਚਾਹੇ ਸ਼ਹਿਰੀ ਆ ਤੇ ਚਾਹੇ ਕੋਈ ਬਾਹਰ ਫੋਰਨ ਦੇ ਵਿੱਚ ਆ, ਹਜੇ ਤੇ ਪਿੰਡਾਂ ਵਿੱਚ ਵੀ ਹੁਣ ਤਾਂ ਬਹੁਤ ਘੱਟ ਚੁੱਲ੍ਹੇ ਆਪਾਂ ਨੂੰ ਮਿਲਦੇ ਆ। ਤੇ ਅੱਗੇ ਤਾਂ ਚੁੱਲ੍ਹਿਆਂ ਦੇ ਵਿੱਚ ਆਪਾਂ ਬੈਂਗਣ ਵਗੈਰਾ ਨੂੰ ਭੁੰਨਦੇ ਸੀ ਤਾਂ ਉਹ ਸਮੋਕੀ ਫਲੇਵਰ ਕੁਦਰਤੀ ਤੌਰ ਤੇ ਹੀ ਆ ਜਾਂਦਾ ਸੀ। ਤੇ ਹੁਣ ਆਪਾਂ ਨੂੰ ਸਮੋਕੀ ਫਲੇਵਰ ਦੇਣ ਵਾਸਤੇ ਮਤਲਬ ਕਿ ਆਪਾਂ ਨੂੰ ਨਵਾਂ ਤਰੀਕਾ ਕੋਈ ਨਾ ਕੋਈ ਲੱਭਣਾ ਪੈਂਦਾ। ਲਓ ਜੀ, ਆਪਾਂ ਵੀ ਹੁਣ ਇੱਕ ਨਵੇਂ ਤਰੀਕੇ ਦੇ ਨਾਲ ਬੈਂਗਣ ਦੀ ਚਟਨੀ ਬਣਾਉਣੇ ਆ ਸਮੋਕੀ ਫਲੇਵਰ ਵਾਲੀ। ਆਪਾਂ ਸ਼ੁਰੂ ਕਰਦੇ ਹਾਂ ਜੀ ਰੈਸਪੀ ਨੂੰ। ਸਭ ਤੋਂ ਪਹਿਲਾਂ ਤਾਂ ਆਪਾਂ ਫਰਾਈ ਪੈਨ ਲੈ ਲੈਣਾ ਜੀ। ਤੁਸੀਂ ਜਿਹਦੇ ਵਿੱਚ ਵੀ ਸਬਜ਼ੀ ਬਣਾਉਣੇ ਆ, ਕੜਾਹੀ ਆ, ਪਲੇ ਜੋ ਜੋ ਵੀ ਹੈਗਾ, ਪਰ ਉਹਦਾ ਢੱਕਣ ਨਾਪ ਦਾ ਹੋਵੇ। ਤੇ ਇਹਦੇ ਵਿੱਚ ਆਪਾਂ ਲੈ ਲੈਣਾ ਜੀ ਸਰ੍ਹੋਂ ਦਾ ਤੇਲ। ਬਹੁਤ ਘੱਟ ਤੇਲ ਵਿੱਚ ਬਣਾਉਣੇ, ਤਿੰਨ ਚਾਰ ਚਮਚੇ ਤੇਲ ਦੇ ਲਾਉਣੇ ਆ, ਕੜਛੀ ਭਰ ਕੇ ਨਹੀਂ ਲਾਉਣੇ, ਤਿੰਨ ਚਾਰ ਚਮਚਿਆਂ ਵਿੱਚ ਹੀ ਬਣਾਉਣੀ ਆ। ਬਸ ਜਿਹੜਾ ਇਹਦਾ ਫਰਾਈ ਪੈਨ ਦਾ ਜਿਹੜੇ ਨੀਚੇ ਨੀਚੇ ਵਾਲਾ ਹਿੱਸਾ ਵਾ ਉਹ ਪੂਰਾ ਕੋਟ ਹੋ ਜਾਵੇ, ਇੰਨਾ ਕੁ ਤੇਲ ਪਾਉਣਾ ਵਾ। ਤੇ ਆਪਾਂ ਇਹਦਾ ਇਹਨੂੰ ਘੁਮਾ ਕੇ ਸਿਰਫ ਬਸ ਇਹਨੂੰ ਨੀਚੇ ਤੇਲ ਨੂੰ ਨਾਲ ਇਹਨੂੰ ਗਿੱਲਾ ਉਹ ਕਰਨਾ ਵਾ, ਗਰੀਸ ਕਰ ਲੈਣਾ। ਲਓ ਜੀ, ਆਪਾਂ ਗਰੀਸ ਕਰ ਲਿਆ ਇਹਨੂੰ ਤਿੰਨ ਚਾਰ ਚਮਚੇ ਪਾ ਕੇ, ਤਾਂ ਕਿ ਆਪਣੀ ਕੋਈ ਚੀਜ਼ ਥੱਲੇ ਨਾ ਲੱਗੇ। ਆਪਾਂ ਬਾਅਦ ਵਿੱਚ ਇਹਨੂੰ ਕੁੰਡੇ ਵਿੱਚ ਬਣਾਵਾਂਗੇ। ਜਦੋਂ ਆਪਾਂ ਇਹਨੂੰ ਸਮੋਕੀ ਫਲੇਵਰ ਦੇਣਾ ਤੇ ਉਸ ਟਾਈਮ ਮੈਂ ਕੁੰਡਾ ਰੱਖਿਆ ਹੋਇਆ ਉਹਦੇ ਵਿੱਚ ਦੇਵਾਂਗੇ। ਕਿਉਂ ਚਟਨੀ ਤਾਂ ਮੇਨ ਕੁੰਡੇ ਨਾਲ ਹੀ ਬਣਦੀ ਆ। ਇੱਥੇ ਸਿਰਫ ਆਪਾਂ ਇਹਨਾਂ ਨੂੰ ਭੁੰਨਣਾ ਵਾ। ਤੇ ਇੱਥੇ ਤੁਸੀਂ ਜਿਹੜੀ ਆ ਬੈਂਗਣ ਆ, ਮਤਲਬ ਕਿ ਮੇਨ ਤਾਂ ਇਹ ਹੈ ਕਿ ਜੇ ਆਪਾਂ ਇਹਨੂੰ ਸਾਬਤੇ ਭੁੰਨ ਲੈਂਦੇ ਆ ਤੇ ਕਈ ਵਾਰੀ ਵਿੱਚੋਂ ਕਾਣੇ ਹੁੰਦੇ ਆ ਤੇ ਸੁੰਡੀ ਵਗੈਰਾ ਹੁੰਦੀ ਆ, ਤੇ ਮੈਂ ਕਦੇ ਵੀ ਮਤਲਬ ਕਿ ਸਾਬਤੇ ਨਹੀਂ ਭੁੰਨੇਗੇ ਤੇ ਮੈਂ ਕੱਟ ਕੇ ਹੀ ਭੁੰਨਦੀ ਹਾਂ ਇਹਨਾਂ ਨੂੰ। ਤੁਸੀਂ ਇਹਦਾ ਉੱਪਰਲਾ ਛਿਲਕਾ ਲਾਹ ਕੇ ਵੀ ਕਰ ਸਕਦੇ ਆ ਤੇ ਤੁਸੀਂ ਛਿਲਕੇ ਸਮੇਤ ਵੀ ਕਰ ਸਕਦੇ ਆ। ਜਦੋਂ ਭੁੱਜ ਗਏ ਤੇ ਉਸ ਟਾਈਮ ਵੀ ਛਿਲਕਾ ਲਾਹ ਸਕਦੇ ਆ, ਉਹ ਆਪਣੀ ਮਰਜ਼ੀ ਹੈ। ਟਮਾਟਰਾਂ ਦਾ ਵੀ ਇਸੇ ਤਰੀਕੇ ਨਾਲ ਹੀ ਤੁਸੀਂ ਟਮਾ- ਬਾਅਦ ਵਿੱਚ ਛਿਲਕਾ ਵੀ ਲਾਹ ਸਕਦੇ ਆ। ਜਦੋਂ ਆਪਾਂ ਇਹਨੂੰ ਸਟੀਮ ਥੋੜ੍ਹੀ ਦੇ ਦਿੱਤੀ ਤਾਂ ਇਹਨੂੰ ਛਿਲਕਾ ਆਪਣੇ ਆਪ ਉਤਰਨਾ ਸ਼ੁਰੂ ਹੋ ਜਾਣਾ। ਤੁਸੀਂ ਪਹਿਲਾਂ ਵੀ ਲਾਹ ਸਕਦੇ ਆ, ਪਰ ਮੈਂ ਇਹਦੇ 'ਚ ਪਹਿਲਾਂ ਹੀ ਲਾਹ ਕੇ ਰੱਖੂੰਗੀ। ਤੇ ਉਧਰੋਂ ਮੈਂ ਗੈਸ ਨੂੰ ਔਨ ਕਰ ਦਿੰਦੀ ਆ, ਜਦ ਤੱਕ ਆਪਣਾ ਤੇਲ ਗਰਮ ਹੁੰਦਾ, ਫਰਾਈ ਪੈਨ ਗਰਮ ਹੁੰਦਾ, ਤੇ ਓਨੇ ਚਿਰ 'ਚ ਆਪਾਂ ਇਹਦਾ ਛਿਲਕਾ ਉਤਾਰ ਲੈਂਦੇ ਆ। ਤੇ ਫਿਰ ਤੁਹਾਨੂੰ ਦਿਖਾਉਣਾ ਜੀ ਮੈਂ। ਇਹਦੇ ਤੁਸੀਂ ਪੀਸ ਜਿੱਦਾਂ ਮਰਜ਼ੀ ਕਰ ਸਕਦੇ, ਲੰਬੇ ਲੰਬੇ ਵੀ ਕਰ ਸਕਦੇ ਆ ਤੇ ਗੋਲ ਵੀ ਕਰ ਸਕਦੇ ਆ।
ਤੇ ਮੈਂ ਸਾਰੀਆਂ ਚੀਜ਼ਾਂ ਦੇ ਛਿਲਕੇ ਉਤਾਰ ਦਿਆਂ ਤੇ ਫਿਰ ਆਪਾਂ ਬਣਾਉਣੇ ਆ ਜੀ ਬੈਂਗਨ ਦੀ ਸਮੋਕੀ ਫਲੇਵਰ ਵਾਲੀ ਚਟਣੀ। ਜੇ ਆਪਾਂ ਭਾਰੀ ਤੇਲ ਦਾ ਫਰਾਈ ਪੈਨ ਲੈ ਲਿਆ ਤੇ ਤਿੰਨ ਚਾਰ ਚਮਚੇ ਆਪਾਂ ਤੇਲ ਦੇ ਪਾ ਲਏ ਆ ਇਹਦੇ ਵਿੱਚ। ਤੇ ਹੁਣ ਆਪਾਂ ਗੈਸ ਨੂੰ ਕਰਦੇ ਹਾਂ ਔਨ, ਤਾਂ ਕਿ ਆਪਣਾ ਤੇਲ ਗਰਮ ਹੋਵੇ। ਤੇ ਇੱਧਰ ਮੈਂ ਬੈਂਗਣ ਨੂੰ ਵੀ ਛਿੱਲ ਲਿਆ ਤੇ ਇੱਧਰ ਮੈਂ ਟਮਾਟਰਾਂ ਨੂੰ ਵੀ ਛਿੱਲ ਲਿਆ ਤੇ ਲਸਣ ਮੇਰਾ ਛਿੱਲ ਕੇ ਪਹਿਲਾਂ ਇਹਨੂੰ ਮੈਂ ਧੋ ਲਿਆ ਸੀਗਾ, ਧੋ ਕੇ ਛਿੱਲ ਕੇ ਦੁਬਾਰਾ ਨਹੀਂ ਧੋਤਾ ਗਾ। ਮੈਂ ਛਿੱਲ ਕੇ ਮੈਂ ਕਿ ਹੱਥ ਧੋ ਕੇ ਚੰਗੀ ਤਰ੍ਹਾਂ ਕੱਦ ਨੂੰ ਧੋ ਲਓ, ਤਾਂ ਕਿ ਮੈਂ ਦੁਬਾਰਾ ਸਬਜ਼ੀ ਨੂੰ ਕਦੇ ਵੀ ਨਹੀਂ ਧੋਂਦੀ। ਤੇ ਟਮਾਟਰਾਂ ਨੂੰ ਵੀ ਆਪਾਂ ਪਹਿਲਾਂ ਧੋ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਛਿੱਲ ਲਿਆ, ਉੱਪਰ ਛਿਲਕੇ ਲਾਹ ਲਏ। ਇਹ ਆਪਾਂ ਬਾਅਦ ਵਿੱਚ ਵੀ ਛਿਲਕੇ ਲਾ ਲੈਂਦੇ, ਪਰ ਗਰਮ ਗਰਮ ਦੇ ਥੋੜ੍ਹੇ ਛਿਲਕੇ ਲਾਹੁਣੇ ਔਖੇ ਹੋ ਜਾਂਦੇ ਆ, ਆਪਾਂ ਫਿਰ ਠੰਡਾ ਕਰਨ ਨੂੰ ਟਾਈਮ ਲੱਗਦਾ ਵਾ, ਫਿਰ ਆਪਣਾ ਥੋੜ੍ਹਾ ਟਾਈਮ ਵੇਸਟ ਹੋ ਜਾਂਦਾ। ਇਸ ਕਰਕੇ ਮੈਂ ਛਿਲਕੇ ਇਹਦੇ ਪਹਿਲਾਂ ਉਤਾਰ ਲਏ। ਤੇ ਆਪਾਂ ਬਸ ਤੇਲ ਇੰਨਾ ਕੁ ਪਾਉਣਾ ਕਿ ਆਪਣਾ ਫਰਾਈ ਪੈਨ ਦੇ ਨੀਚੇ ਨੀਚੇ ਲੱਗਦਾ ਹੋਵੇ ਬਸ। ਤੁਸੀਂ ਕੜਾਹੀ ਲੈ ਲਓ, ਫਰਾਈ ਪੈਨ ਲੈ ਲਓ, ਕੁਛ ਵੀ ਲੈਣਾ ਉਹ ਲੈ ਸਕਦੇ ਆ। ਤੇ ਇਹਦੇ ਵਿੱਚ ਆਪਾਂ ਤੁਸੀਂ ਲੰਬੇ ਲੰਬੇ ਕੱਟ ਕੇ ਵੀ ਪਾ ਸਕਦੇ ਆ ਤੇ ਤੁਸੀਂ ਗੋਲ ਗੋਲ ਕੱਟ ਕੇ। ਤੇ ਮੈਂ ਇਹਨਾਂ ਨੂੰ ਗੋਲ ਕੱਟ ਕੇ ਜਦ ਤੱਕ ਮੈਂ ਰੱਖਦੀ ਆ, ਤਾਂ ਕਿ ਫਿਰ ਆਪਾਂ ਇਹਦੇ ਵਿੱਚ ਟਿਕਾਉਣੇ ਆ ਇਹ, ਜਦੋਂ ਆਪਣਾ ਤੇਲ ਗਰਮ ਹੋ ਜਾਂਦਾ। ਨਾ ਤਾਂ ਜਦੋਂ ਆਪਾਂ ਇਸ ਤਰੀਕੇ ਨਾਲ ਕੱਟਦੇ ਹਾਂ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਬੈਂਗਣ ਕੌੜਾ ਤਾਂ ਨਹੀਂ ਹੈਗਾ, ਕਾਣਾ ਤਾਂ ਨਹੀਂ ਹੈਗਾ। ਤੁਸੀਂ ਇਹਦਾ ਸਲਾਈਸ ਕੱਟ ਸਕਦੇ ਆ। ਇੰਨੀ ਕੁ ਮੋਟਾਈ ਰੱਖਿਓ। ਆਪਣਾ ਬੈਂਗਣ ਬਿਲਕੁਲ ਸਾਫ਼ ਆ, ਤਾਂ ਕਿ ਇਹਦੇ ਵਿੱਚ ਕੀੜੇ ਹੋਣ ਦੇ ਜ਼ਿਆਦਾ ਚਾਂਸ ਹੁੰਦੇ ਆ। ਤੇ ਜੇ ਕੀੜੇ ਨਹੀਂ ਹੈਗੇ ਤਾਂ ਇਹਦਾ ਮਤਲਬ ਕਿ ਤੁਸੀਂ ਸਪਰੇਅ ਵਗੈਰਾ ਕਾਫੀ ਕੀਤੀ ਹੋਣੀ ਆ ਉਹਨਾਂ ਨੇ, ਨਹੀਂ ਤਾਂ ਬੈਂਗਣ ਵਿੱਚ ਕੀੜੇ ਹੁੰਦੇ ਆ। ਥੋੜ੍ਹੀ ਜਿਹੀ ਮੋਟਾਈ ਰੱਖਿਓ ਇਹ ਕਿ ਤਾਂ ਕਿ ਆਪਾਂ ਪਾਸਾ ਵੀ ਪਲਟਣਾ ਤੇ ਉਹ ਸੌਖਾ ਪਲਟਿਆ ਜਾਵੇ। ਲਓ ਜੀ, ਆਪਣਾ ਗੈਸ ਗਰਮ ਹੋ ਗਿਆ, ਤੇਲ ਆਪਣਾ ਗਰਮ ਹੋ ਗਿਆ ਤੇ ਇੱਕ ਟਾਈਮ ਮੈਂ ਗੈਸ ਨੂੰ ਇਸ ਟਾਈਮ ਬੰਦ ਕਰ ਦਿੰਦੀ ਹਾਂ। ਤੇ ਹਲਕੀ ਜਿਹੀ ਮੈਂ ਚਿਮਨੀ ਮੈਨੂੰ ਚਲਾਉਣੀ ਪੈਣੀ ਹੈ ਕਿਉਂਕਿ ਧੂਏ ਦਾ ਕੰਮ ਆ। ਲਓ ਜੀ, ਇਸ ਟਾਈਮ ਆਪਾਂ ਇਹਨਾਂ ਦੇ ਵਿੱਚ ਸਾਰੇ ਸਲਾਈਸ ਇਹਦਾ ਤੇਲ ਦੇ ਵਿੱਚ ਰੱਖ ਦੇਣੇ ਆ ਤੇ ਵਿਚਾਲੇ ਬਿਲਕੁਲ ਰੱਖ ਦੇਣਾ ਆਪਾਂ ਇਹਦੇ ਲਸਣ। ਲਸਣ ਨੂੰ ਕੱਟਣਾ ਨਹੀਂ, ਤੇ ਮੋਟੀਆਂ ਗੱਠੀਆਂ ਨੇ ਜਾਂ ਬਰੀਕ ਗੱਠੀ ਜਾਂ ਮੋਟੀ ਗੱਠੀ, ਜਿੰਨਾ ਵੀ ਮਰਜ਼ੀ ਹੋਵੇ, ਕਿਉਂਕਿ ਆਪਾਂ ਇਹਨੂੰ ਹਾਫ ਹੀ ਪਕਾਉਣਾ ਵਾ ਤੇ ਆਪਾਂ ਕੁੰਡੇ ਵਿੱਚ ਹੀ ਕੁੱਟਣਾ ਵਾ ਲਸਣ ਨੂੰ ਬਾਅਦ ਵਿੱਚ। ਜੀ ਆਪਾਂ ਵਿੱਚ ਵਿਚਾਲੇ ਸੈਂਟਰ ਦੇ ਵਿੱਚ, ਤਾਂ ਕਿ ਲਸਣ ਦਾ ਫਲੇਵਰ ਸਾਰਿਆਂ ਦੇ ਅੰਦਰ ਚਲਿਆ ਜਾਵੇ। ਜੇ ਆਪਾਂ ਸਾਰੇ ਸਲਾਈਸ ਇਹਦੇ ਵਿੱਚ ਰੱਖ ਦਿੰਦੇ ਆ, ਤੁਹਾਨੂੰ ਇੱਕ ਵਾਰੀ ਦਿਖਾ ਵੀ ਦਿੰਦੇ ਆ। ਇਹਨਾਂ ਨੂੰ ਜਿੱਦਾਂ ਆਪਾਂ ਚਿਣਕੇ 'ਚ ਰੱਖਦੇ ਹੁੰਦੇ ਆ ਕਿਸੇ ਚੀਜ਼ ਨੂੰ ਨਾ, ਇਹਦਾ ਚਿਣ ਕੇ ਰੱਖਣਾ ਪੈਂਦਾ ਵਾ। ਇਸ ਤਰੀਕੇ ਦੇ ਨਾਲ ਚਿਣ ਕੇ ਰੱਖ ਦੇਣੇ ਆ। ਪਹਿਲਾਂ ਆਪਾਂ ਬਤਾਊਆਂ ਨੂੰ ਕਰ ਲੈਣਾ ਤੇ ਫਿਰ ਆਪਾਂ ਮਿਰਚਾਂ ਤੇ ਟਮਾਟਰਾਂ ਨੂੰ ਕਰਾਂਗੇ। ਫਿਰ ਆਪਾਂ ਇਹਦਾ ਪਾਸਾ ਪਲਟਾਂਗੇ। ਇੱਕ ਪਾਸੇ ਪਹਿਲਾਂ ਇਹਨਾਂ ਨੂੰ ਪੱਕ ਲੈਣ ਦਿੰਦੇ ਆ। ਲਓ ਜੀ, ਤੇਲ ਨੂੰ ਗਰਮ ਕਰਕੇ ਤੇ ਮੈਂ ਇਹਨਾਂ ਨੂੰ ਸੈਟਿੰਗ ਕਰਨ ਦੇ ਟਾਈਮ ਦੇ ਉੱਤੇ ਗੈਸ ਨੂੰ ਬੰਦ ਕਰ ਦਿੱਤਾ ਸੀ ਤੇ ਦੁਬਾਰਾ ਮੈਂ ਗੈਸ ਨੂੰ ਚਲਾ ਦਿੰਦੀ ਹਾਂ।
ਤੇ ਬਾਅਦ ਵਿੱਚ ਆਪਾਂ ਇਹਦੇ ਨਾਲ ਚਮਚੇ ਦੇ ਨਾਲ ਇਹਨੂੰ, ਜਿਹੜਾ ਆਪਣਾ ਹੁੰਦਾ ਵਾ ਚਮਟਾ, ਇਹਦੇ ਨਾਲ ਪਾਸੇ ਪਲਟ ਦੇਣੇ ਆ। ਤੇ ਲਸਣ ਮੈਂ ਨਾਲ ਹੀ ਇਹਦੇ ਵਿੱਚ ਰੱਖ ਦਿੱਤਾ। ਤੇ ਇਹਨੂੰ ਤੁਸੀਂ ਦੋ ਮਿੰਟ ਲਈ ਢੱਕ ਕੇ ਰੱਖਣਾ ਤਾਂ ਢੱਕ ਕੇ ਰੱਖ ਦਿਓ, ਤਾਂ ਕਿ ਬਹੁਤ ਛੇਤੀ ਬਣ ਜਾਂਦੇ ਆ। ਇੱਕ ਪਹਿਲਾਂ ਆਪਾਂ ਇੱਕ ਪਾਸੇ ਪਕਾਉਣ ਵਾਸਤੇ ਦੋ ਮਿੰਟ ਰੱਖਾਂਗੇ, ਫਿਰ ਦੂਜਾ ਪਾਸਾ ਪਕਾਉਣ ਵਾਸਤੇ ਦੋ ਮਿੰਟ ਰੱਖਾਂਗੇ। ਤੇ ਇਹਨਾਂ ਨੂੰ ਆਪਾਂ ਕੁੰਡੇ ਵਿੱਚ ਬਾਹਰ ਕੱਢ ਦੇਣਾ ਤੇ ਉਸ ਤੋਂ ਬਾਅਦ ਆਪਾਂ ਟਮਾਟਰਾਂ ਨੂੰ ਪਕਾ ਦੇਣਾ ਤੇ ਲਸਣ ਇਹਦੇ ਵਿੱਚ ਹੀ ਰਹੂਗਾ, ਤਾਂ ਕਿ ਲਸਣ ਨੂੰ ਆਪਾਂ ਸਾਰੀ ਚੀਜ਼ਾਂ ਨੂੰ ਲਸਣ ਦਾ ਫਲੇਵਰ ਦੇਣਾ ਵਾ। ਜਦੋਂ ਪੱਕਦੇ ਆ ਤੇ ਫਿਰ ਆਪਾਂ ਪਾਸੇ ਪਲਟਦੇ ਆ। ਜੀ ਹੁਣ ਆਪਾਂ ਢੱਕਣ ਨੂੰ ਉਤਾਰ ਕੇ ਸਾਈਡ ਤੇ ਕਰ ਦਿੰਦੇ ਆ ਤੇ ਆਪਾਂ ਇੱਕ ਵਾਰੀ ਇਹਨਾਂ ਦੇ ਪਾਸੇ ਪਲਟ ਦਿੰਦੇ ਆ ਪੱਕਣ ਵਾਸਤੇ। ਇਹਦਾ ਚੱਕ ਚੱਕ ਕੇ ਪਾਸੇ ਪਲਟ ਦਿੰਦੇ ਆ। ਸਾਰਿਆਂ ਨੂੰ ਇੱਕ ਵਾਰੀ ਪਲਟ ਦਿਓ। ਜੇ ਆਪਾਂ ਹੁਣ ਫੇਰ ਢੱਕ ਕੇ ਰੱਖਦੇ ਹਾਂ ਤੇ ਨਾਲ ਦੀ ਨਾਲ ਤੁਸੀਂ ਜਿਹੜਾ ਆਪਣਾ ਢੱਕਣ ਹੁੰਦਾ ਉਹਦੇ 'ਤੇ ਜਿੱਦਾਂ ਪਾਣੀ ਭਾਫ ਬਣ ਜਾਂਦੀ ਆ, ਤੇ ਨਾਲ ਦੀ ਨਾਲ ਤੁਸੀਂ ਕੱਪੜਾ, ਤਾਂ ਕਿ ਆਪਣਾ ਜਿਹੜਾ ਪਾਣੀ ਆ ਉਹ ਤੇਲ ਵਿੱਚ ਨਾ ਜਾਵੇ, ਜਿਹੜੀ ਸਟੀਮ ਆ। ਜਾਂ ਤੁਸੀਂ ਇੱਦਾਂ ਵੀ ਇਹਨੂੰ ਕਰਕੇ ਰੱਖਦੇ, ਜਾਂ ਤੁਸੀਂ ਇਹਦੇ ਉੱਤੇ ਕੱਪੜਾ ਰੱਖ ਕੇ ਤੇ ਫਿਰ ਢੱਕਣ ਦੇ ਸਕਦੇ ਆ। ਜੀ ਹੁਣ ਆਪਾਂ ਦੋ ਮਿੰਟ ਇੱਧਰਲੇ ਪਾਸੇ ਵੀ ਇਹਨੂੰ ਪਕਾਉਣੇ ਆ ਤੇ ਫਿਰ ਜਦੋਂ ਇਹ ਸੌਫਟ ਹੋ ਜਾਣਗੇ ਤੇ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢ ਦੇਣਾ। ਲਓ ਜੀ, ਦੋ ਦੋ ਮਿੰਟ ਲਾ ਕੇ ਆਪਾਂ ਦੋ ਮਿੰਟ ਇੱਕ ਪਾਸੇ ਲਾ ਦੇ, ਦੋ ਮਿੰਟ ਇੱਕ ਪਾਸੇ, ਪੰਜ ਮਿੰਟ ਟੋਟਲ ਲਾ ਦਿੱਤੇ ਇਹਨਾਂ ਨੂੰ, ਬੈਂਗਣਾਂ ਨੂੰ ਆਪਾਂ। ਤੇ ਹੁਣ ਆਪਾਂ ਢੱਕਣ ਨੂੰ ਪਾਸੇ ਚੱਕ ਕੇ ਤੇ ਹੁਣ ਤੁਸੀਂ ਦੇਖ ਸਕਦੇ ਆ ਵੀ ਜਿੱਦਾਂ ਆਪਣੇ ਨਾ ਮਾਲ ਪੂੜੇ ਹੁੰਦੇ ਆ, ਇਦਾਂ ਦੇ ਹੋ ਗਏ ਆ। ਇਹ ਚੰਗੀ ਤਰ੍ਹਾਂ ਪੱਕ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਤੇਲ ਵਿੱਚੋਂ ਕੱਢ ਕੇ ਤੇ ਕੂੰਡੇ ਵਿੱਚ ਪਾ ਦੇਣਾ। ਤੇ ਉਧਰ ਆਪਣਾ ਲਸਣ ਵੀ ਹਾਫ ਫਰਾਈ ਹੋ ਚੁੱਕਿਆ ਵਾ, ਤੁਸੀਂ ਲਸਣ ਦੀਆਂ ਗੱਠੀਆਂ ਵੀ ਦੇਖ ਸਕਦੇ ਆ। ਤੇ ਕੁਛ ਆਪਾਂ ਇਹਨਾਂ ਨੂੰ ਟਮਾਟਰਾਂ ਦੇ ਨਾਲ ਪਕਾਉਣਾ। ਤੇ ਇਸ ਟਾਈਮ ਤੇ ਮੈਂ ਹੁਣ ਸਾਰੇ ਜਿਹੜੇ ਜਿੰਨੇ ਵੀ ਬੈਂਗਣ ਹੈਗੇ ਕੱਲਾ ਕੱਲਾ ਕਰਕੇ ਕੱਢ ਕੇ ਕੂੰਡੇ ਵਿੱਚ ਪਾ ਦੇਣੇ। ਇਹਨਾਂ ਨੂੰ ਠੰਡੇ ਹੋਣ ਦਾ ਕਰਦੇ ਆ ਜਦ ਤੱਕ ਆਪਾਂ ਟਮਾਟਰਾਂ ਨੂੰ ਪਕਾਉਂਦੇ ਆ। ਜੇ ਤੁਹਾਡਾ ਸਾਰਾ ਸਮਾਨ ਇਕੱਠਾ ਪੈਂਦਾ, ਟਮਾਟਰ ਵੀ ਨਾਲ ਪੈਂਦੇ ਆ, ਤੇ ਤੁਸੀਂ ਟਮਾਟਰ ਵੀ ਪਾ ਸਕਦੇ ਆ, ਪਰ ਮੇਰੇ ਫਰਾਈ ਪੈਨ ਵਿੱਚ ਸਾਰੇ ਨਹੀਂ ਸੀ ਪੈ ਰਹੇ। ਇਹਨਾਂ ਤਲੇ ਦੇ ਥੱਲੇ ਥੱਲੇ ਲੱਗਣੇ ਚਾਹੀਦੇ, ਕਿਉਂਕਿ ਆਪਾਂ ਬਹੁਤ ਘੱਟ ਤੇਲ ਦੇ ਵਿੱਚ ਬਣਾਉਣਾ ਵਾ ਇਹਨਾਂ ਨੂੰ। ਜਾਂ ਮੇਰੇ ਕੋਲ ਕੁੰਡਾ ਲਿਆ ਹੋਇਆ ਵਾ, ਸਾਰਾ ਤੇਲ ਕੱਢ ਕੇ ਇਹ ਆਪਣੇ ਜਿਹੜਾ ਭੜਥੇ ਵਾਲੇ ਬੈਂਗਣ ਆਪਾਂ ਭੁੰਨ ਕੇ ਬਣਾਉਣੇ ਹੁੰਦੇ ਆ ਨਾ, ਤੇ ਉਸ ਤਰੀਕੇ ਦੇ ਨਾਲ ਇਹ ਸਾਰੇ ਬਣ ਜਾਣਗੇ। ਇੱਥੇ ਮੈਂ ਗੈਸ ਨੂੰ ਬੰਦ ਕਰ ਦਿੰਦੀ ਹਾਂ। ਤਾਂ ਆਪਣਾ ਤੇਲ ਕਾਫੀ ਜ਼ਿਆਦਾ ਗਰਮ ਆ ਤੇ ਆਪਣੇ ਟਮਾਟਰ ਆ ਜਿਹੜੇ ਤੇ ਉਹ ਸੜ ਨਾ ਜਾਣ। ਸਾਰੇ ਬੈਂਗਣਾਂ ਨੂੰ ਇਹਦਾ ਹੌਲੀ ਹੌਲੀ ਕਰਕੇ ਕੱਢ ਲਓ ਤੇ ਜੇ ਕੋਈ ਤੁਹਾਡਾ ਕੋਈ ਲਸਣ ਜ਼ਿਆਦਾ ਪੱਕ ਗਿਆ ਨਾ, ਤੇ ਉਸ ਲਸਣ ਨੂੰ ਵੀ ਤੁਸੀਂ ਬਾਹਰ ਕੱਢ ਦਿਓ। ਜਿਵੇਂ ਇੱਕ ਦੋ ਲਸਣ ਦੇ ਪੀਸ ਆ ਜਿਹੜੇ ਨਾ, ਉਹ ਜ਼ਿਆਦਾ ਪੱਕ ਗਏ ਆ ਬੈਂਗਣਾਂ ਦੇ ਨਾਲ। ਜਿਹੜਾ ਛੋਟਾ ਪੀਸ ਆ ਉਹ ਛੇਤੀ ਪੱਕ ਗਿਆ, ਵੱਡੇ ਪੀਸ ਨਹੀਂ ਹਜੇ ਪੱਕੇ।
ਇਸ ਤਰੀਕੇ ਨਾਲ ਬਣਾਉਣ ਦੇ ਨਾਲ ਨਾ ਚਟਣੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੁਸੀਂ ਸਬਜ਼ੀ ਤੇ ਭੜਥਾ ਤਾਂ ਬਹੁਤ ਵਾਰੀ ਖਾਧਾ ਹੋਣਾ, ਪਰ ਇੱਕ ਵਾਰੀ ਤੁਸੀਂ ਆਹ ਚਟਣੀ ਜ਼ਰੂਰ ਬਣਾ ਕੇ ਦੇਖਿਓ। ਨਾਲੇ ਤਾਂ ਆਪਾਂ ਨੂੰ ਐਂ ਨਹੀਂ ਹੁੰਦਾ ਕਿ ਇਹ ਕਿਸੇ ਵੀ ਜਦੋਂ ਆਪਾਂ ਸਾਬਤੇ ਬੈਂਗਣ ਭੁੰਨ ਲੈਂਦੇ ਆ ਕਿ ਸ਼ਾਇਦ ਇਹਦੇ ਵਿੱਚ ਕੋਈ ਕੀੜਾ ਵਗੈਰਾ ਨਾ ਹੋਵੇ, ਉਸ ਚੀਜ਼ ਦਾ ਕੋਈ ਡਰ ਨਹੀਂ ਰਹਿੰਦਾ ਗਾ। ਕਿ ਨਾਲੇ ਇਹ ਬਹੁਤ ਛੇਤੀ, ਜੇ ਆਪਾਂ ਉੱਦਾਂ ਇੱਕ ਬੈਂਗਣ ਨੂੰ ਇੱਦਾਂ ਭੁੰਨਣਾ ਹੋਵੇ ਤਾਂ ਜ਼ਿਆਦਾ ਟਾਈਮ ਲੱਗਦਾ ਵਾ, ਤੇ ਉੱਦਾਂ ਇਹ ਪੰਜਾਂ ਮਿੰਟਾਂ ਦੇ ਵਿੱਚ ਭੁੱਜ ਜਾਂਦੇ ਆ, ਬਹੁਤ ਘੱਟ ਟਾਈਮ ਲੱਗਦਾ। ਜੀ ਮੈਂ ਇਕੱਲਾ ਇਕੱਲਾ ਕਰਕੇ ਇਹਨਾਂ ਨੂੰ ਕੱਢ ਲਿਆ ਤੇ ਹੁਣ ਮੈਂ ਪਹਿਲਾਂ ਪਾ ਦਿੰਦੀ ਹਾਂ ਇਹਦੇ 'ਚ ਹਰੀਆਂ ਮਿਰਚਾਂ ਤੇ ਫਿਰ ਪਾਉਂਗੀ ਟਮਾਟਰ। ਹਰੀਆਂ ਮਿਰਚਾਂ ਤੁਸੀਂ ਲੰਬੇ ਲੰਬੇ ਕੱਟ ਕੇ ਪਾ ਲਓ ਤੇ ਚਾਹੇ ਗੋਲ ਗੋਲ ਕੱਟ ਕੇ ਪਾ ਲਓ, ਉਹ ਆਪਣੀ ਮਰਜ਼ੀ ਆ। ਮੈਂ ਇਹਨਾਂ ਦੇ ਚਾਰ ਚਾਰ ਪੀਸ ਕਰਕੇ, ਤਾਂ ਕਿ ਕੁੰਡੇ ਦੇ ਨਾਲ ਜਦੋਂ ਆਪਾਂ ਕੁੱਟਣਾ ਇਹਨਾਂ ਨੇ ਮਿਕਸ ਹੋ ਹੀ ਜਾਣਾ। ਕੁੰਡੇ ਦੇ ਵਿੱਚ ਕੁੱਟਣਾ ਘੋਟਣੇ ਦੇ ਨਾਲ। ਆਪਾਂ ਮਿਰਚਾਂ ਨੂੰ ਹੁਣ ਵਿਚਾਲੇ ਕਰ ਦੇਣਾ, ਲਸਣ ਨੂੰ ਤੇ ਮਿਰਚਾਂ ਨੂੰ ਵਿਚਾਲੇ ਕਰ ਲਓ ਤੇ ਸਾਈਡਾਂ ਤੇ ਇਹਦੇ ਟਮਾਟਰ ਲਾ ਦਿਓ। ਤੁਹਾਨੂੰ ਦਿਖਾਉਣੀ ਆ ਜੀ ਲਾ ਕੇ। ਤੇ ਇਸ ਥਾਂ ਤੇ ਆਪਾਂ ਇਹਦੇ ਵਿੱਚ ਟਮਾਟਰਾਂ ਨੂੰ ਲਾਉਣ ਤੋਂ ਬਾਅਦ ਥੋੜ੍ਹਾ ਜਿਹਾ ਨਮਕ ਪਾਵਾਂਗੇ, ਤਾਂ ਕਿ ਜਿਹੜੇ ਟਮਾਟਰ ਆ ਉਹ ਨਮਕ ਦੇ ਨਾਲ ਛੇਤੀ ਸੌਫਟ ਹੋ ਜਾਣ। ਤੇ ਟਮਾਟਰਾਂ ਨੂੰ ਆਪਾਂ ਉੱਪਰੋਂ ਛਿੱਲ ਲਿਆ, ਪਹਿਲਾਂ ਧੋ ਲਿਆ ਸੀ, ਫਿਰ ਛਿੱਲ ਲਿਆ ਤੇ ਫਿਰ ਗੋਲ ਗੋਲ ਕੱਟ ਲਿਆ। ਤਾਂ ਕਿ ਮੈਂ ਪਹਿਲਾਂ ਤਾਂ ਕੱਟ ਲੈਂਦੀ ਆ ਤਾਂ ਕਿ ਮੁੜ ਕੇ ਜਦੋਂ ਗਰਮ ਗਰਮ ਹੁੰਦਾ ਤਾਂ ਛਿਲਕੇ ਲਾਹੁਣੇ ਔਖੇ ਹੋ ਜਾਂਦੇ ਆਪਾਂ ਨੂੰ। ਪ੍ਰੋਸੈਸ ਤੁਸੀਂ ਛਿਲਕੇ ਬਾਅਦ ਵਿੱਚ ਵੀ ਲਾਹ ਸਕਦੇ ਆ ਤੇ ਪਹਿਲਾਂ ਲਾਹ ਕੇ ਵੀ ਵਿੱਚ ਪਾ ਸਕਦੇ ਆ। ਉਹ ਇੱਥੇ ਆਪਾਂ ਟਮਾਟਰਾਂ ਨੂੰ ਗੋਲ ਗੋਲ ਕਰਕੇ ਪੀਸ ਇਹਨਾਂ ਦੇ, ਤੁਸੀਂ ਚਾਹੇ ਦੋ ਦੋ ਪੀਸ ਕਰਕੇ ਰੱਖ ਦਿਓ ਤੇ ਚਾਹੇ ਚਾਰ ਚਾਰ ਪੀਸ ਕਰਕੇ ਰੱਖ ਦਿਓ, ਉਹ ਆਪਣੀ ਮਰਜ਼ੀ ਹੈ। ਥੋੜ੍ਹਾ ਛੋਟਾ ਪੀਸ ਹੋਊਗਾ ਤਾਂ ਥੋੜ੍ਹੇ ਜਲਦੀ ਸੌਫਟ ਹੋ ਜਾਣਗੇ, ਵੱਡੇ ਪੀਸ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਜੀ ਇੱਥੇ ਆਪਾਂ ਕਰਦੇ ਹਾਂ ਗੈਸ ਨੂੰ ਔਨ ਤੇ ਉਹੀ ਪ੍ਰੋਸੈਸ ਦੇ ਨਾਲ ਆਪਾਂ ਇਹਨਾਂ ਨੂੰ ਪਕਾ ਲੈਣਾ। ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਇੱਥੇ ਵੀ ਤੁਸੀਂ ਪਹਿਲਾਂ ਆਪਾਂ ਲਸਣ ਵਿੱਚ ਰੱਖਿਆ ਸੀ ਜੀ, ਹੁਣ ਆਪਾਂ ਮਿਰਚਾਂ ਵੀ ਵਿੱਚ ਰੱਖ ਦਿੱਤੀਆਂ ਤੇ ਲਸਣ ਵੀ ਆਪਣਾ ਹਾਫ ਜਿਹਾ ਫਰਾਈ ਹੋਇਆ ਵਾ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਨਮਕ ਪਾ ਕੇ ਇਹਦੇ ਉੱਤੇ ਤੇ ਫਿਰ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ। ਲਓ ਜੀ, ਆਪਾਂ ਜਿੰਨਾ ਕੁ ਨਮਕ ਆਪਾਂ ਨੂੰ ਚਾਹੀਦਾ ਚਟਨੀ 'ਚ ਪਾਉਣ ਨੂੰ, ਉਨਾ ਕੁ ਨਮਕ ਤੁਸੀਂ ਲੈ ਕੇ ਤੇ ਸਾਰੇ ਟਮਾਟਰਾਂ ਤੇ ਤੇ ਮਿਰਚਾਂ ਦੇ ਉੱਤੇ ਚੰਗੀ ਤਰ੍ਹਾਂ ਭੁੱਕ ਦਿਓ, ਤਾਂ ਕਿ ਇਹ ਆਪਾਂ ਇਹਨੂੰ ਢੱਕ ਕੇ ਰੱਖਣਾ ਵਾ ਦੋ ਮਿੰਟ ਵਾਸਤੇ। ਦੋ ਮਿੰਟ ਵਾਸਤੇ ਇੱਕ ਪਾਸੇ, ਫਿਰ ਪਲਟ ਦਿਆਂਗੇ ਟਮਾਟਰਾਂ ਨੂੰ ਤੇ ਦੋ ਮਿੰਟ ਵਾਸਤੇ। ਜੀ ਇਸ ਤਰੀਕੇ ਨਾਲ ਆਪਾਂ ਇਹਨੂੰ ਪਕਾਉਂਦੇ ਹਾਂ ਤੇ ਗੈਸ ਨੂੰ ਆਪਾਂ ਕਰ ਦਿੰਦੇ ਹਾਂ ਔਨ। ਤੁਸੀਂ ਕਦੋਂ ਵੀ ਕੋਈ ਚੀਜ਼ ਬਣਾਉਣੀ ਆ ਤਾਂ ਸਲੋ ਪ੍ਰੋਸੈਸ ਤੇ ਬਣਾਇਓ, ਤਾਂ ਕਿ ਇੱਕ ਇਹ ਨਾ ਹੋਵੇ ਵੀ ਇੱਕ ਵਾਰੀ ਗੈਸ ਚਲਾ ਲਈ ਤੇ ਫਟਾਫਟ ਹੀ ਜੇ ਆਪਣਾ ਤੇਲ ਜ਼ਿਆਦਾ ਗਰਮ ਆ ਤੇ ਆਪਾਂ ਜ਼ਿਆਦਾ ਤੇਲ ਗਰਮ ਦੇ ਵਿੱਚ ਆਪਾਂ ਫਟਾਫਟ ਟਮਾਟਰ ਪਾ ਦਈਏ ਤੇ ਫਿਰ ਉਹ ਸੜ ਜਾਂਦੇ ਆ, ਪਰ ਉਹ ਵਧੀਆ ਨਹੀਂ ਬਣਦੇ, ਉਹਦਾ ਫਲੇਵਰ ਵਧੀਆ ਨਹੀਂ ਆਉਂਦਾ ਗਾ ਚੀਜ਼ ਸੜੀ ਹੋਈ ਦਾ, ਜਦੋਂ ਆਪਾਂ ਫਾਸਟ ਫਾਸਟ ਵੇ ਦੇ ਵਿੱਚ ਪਕਾਉਂਦੇ ਆ। ਕਦੇ ਵੀ ਜਦੋਂ ਵੀ ਤੁਸੀਂ ਕੋਈ ਚੀਜ਼ ਨੂੰ ਬਣਾਉਣਾ ਵਾ ਤਾਂ ਉਹਨੂੰ ਸਲੋ ਪ੍ਰੋਸੈਸ ਨਾਲ ਹੀ ਬਣਾਇਆ ਕਰੋ, ਤਾਂ ਕਿ ਉਹਦੇ ਨਿਊਟ੍ਰੀਸ਼ਨ ਨਿਊਟ੍ਰੀਸ਼ਨ ਜਿਹੜੇ ਹੈਗੇ ਉਹ ਬਣੇ ਰਹਿਣ ਤੇ ਆਪਾਂ ਨੂੰ ਉਹਦੇ ਬੈਨੀਫਿਟ ਮਿਲ ਸਕਣ।
ਜਦੋਂ ਆਪਾਂ ਉਹਨਾਂ ਨੂੰ ਥੋੜ੍ਹਾ ਫਾਸਟ ਵਿੱਚ ਪਕਾਉਂਦੇ ਆ, ਤੇਜ਼ ਗੈਸ 'ਤੇ ਪਕਾਉਂਦੇ ਆ, ਤਾਂ ਉਹਦੇ ਨਿਊਟ੍ਰੀਸ਼ਨ ਜਿਹੜੇ ਆ ਨਾ ਉਹ ਘੱਟ ਜਾਂਦੇ ਆ। ਤੇ ਫਿਰ ਤਾਂ ਆਪਾਂ ਇੱਕ ਜੀਭ ਦੇ ਸਵਾਦ ਵਾਸਤੇ ਹੀ ਖਾਂਦੇ ਆ ਤੇ ਆਪਾਂ ਉਹਦੇ ਬੈਨੀਫਿਟ ਨਹੀਂ ਲੈ ਸਕਦੇ। ਜੇ ਆਪਾਂ ਦੋ ਮਿੰਟ ਇਹਨੂੰ ਪੱਕਣ ਨੂੰ ਦਿੰਦੇ ਆ। ਲਓ ਜੀ, ਆਪਾਂ ਟਮਾਟਰਾਂ ਦਾ ਪ੍ਰੋਸੈਸ ਵੀ ਕਰ ਲਿਆ। ਦੋ ਮਿੰਟ ਇੱਕ ਪਾਸੇ ਨੂੰ ਪਕਾ ਲਏ, ਦੋ ਮਿੰਟ ਇੱਕ ਪਾਸੇ ਨੂੰ ਪਕਾ ਲਏ ਤੇ ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦੇਣਾ। ਪੰਜ ਮਿੰਟ ਹੀ ਆਪਾਂ ਬੈਂਗਣਾਂ ਨੂੰ ਪਕਾਇਆ ਸੀ ਤੇ ਪੰਜ ਮਿੰਟ ਹੀ ਆਪਾਂ ਟਮਾਟਰਾਂ ਨੂੰ ਪਕਾ ਲਿਆ। ਤੇ ਲਸਣ ਕੁਛ ਮੈਂ ਪਹਿਲਾਂ ਬਾਹਰ ਕੱਢ ਦਿੱਤਾ ਤੇ ਕੁਛ ਲਸਣ ਹਜੇ ਇਹਦੇ ਵਿੱਚ ਹੈਗਾ ਤੇ ਨਾਲ ਇਹਦੇ ਹਰੀਆਂ ਮਿਰਚਾਂ ਪੱਕ ਗਈਆਂ। ਤੇ ਇੱਥੇ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ ਤੇ ਆਪਾਂ ਟਮਾਟਰਾਂ ਨੂੰ ਕੁੰਡੇ ਵਿੱਚ ਕੱਢ ਲੈਣਾ। ਟਮਾਟਰਾਂ ਨੂੰ, ਹਰੀ ਮਿਰਚ ਨੂੰ, ਲਸਣ ਨੂੰ, ਜੋ ਵੀ ਚੀਜ਼ ਰਹਿੰਦੀ ਹੈ ਇਹਦੇ ਵਿੱਚ ਉਹ ਆਪਾਂ ਸਾਰੀਆਂ, ਕਿਉਂਕਿ ਟਮਾਟਰ ਵੀ ਸੌਫਟ ਹੋ ਗਿਆ ਜਦੋਂ ਆਪਾਂ ਨਮਕ ਪਾ ਦਿੰਦੇ ਆ ਤੇ ਟਮਾਟਰ ਵੀ ਸੌਫਟ ਹੋ ਜਾਂਦੇ ਆ। ਜੀ ਹੁਣ ਆਪਾਂ ਟਮਾਟਰਾਂ ਨੂੰ ਤੇ ਮਿਰਚਾਂ ਨੂੰ ਇਹ ਨੇੜੇ ਕੋਈ ਲਿਆਵਾਂ ਕੁੰਡਾ, ਇਹਦੇ 'ਚ ਆਪਾਂ ਕੱਢ ਦਈਏ, ਕਿਉਂਕਿ ਟਮਾਟਰ ਤਾਂ ਛੇਤੀ ਫਿਸ ਜਾਂਦੇ ਆ। ਤੇ ਹਜੇ ਵੀ ਇਹਦੇ 'ਚ ਚਮਚਾ ਕੁ ਤੇਲ ਦਾ ਬਚ ਗਿਆ। ਇਹ ਬਹੁਤ ਹੀ ਘੱਟ ਤੇਲ ਦੇ ਵਿੱਚ ਬਣਾ ਬਣਦੀ ਆ ਤੇ ਸਬਜ਼ੀ ਨਾਲੋਂ ਵੀ ਜ਼ਿਆਦਾ ਸਵਾਦ ਲੱਗਦੀ ਆ। ਜਿਵੇਂ ਸਾਰੀਆਂ ਮਿਰਚਾਂ ਵੀ ਕੱਢ ਲੈਣੀਆਂ, ਲਸਣ ਵੀ ਕੱਢ ਲੈਣਾ। ਇਸ ਟਾਈਮ ਆਪਾਂ ਇਹ ਸਮਾਨ ਵੀ ਸਾਰਾ ਕੁੰਡੇ ਵਿੱਚ ਪਾ ਲੈਣਾ ਵਾ। ਇਹਨੂੰ ਆਪਾਂ ਠੰਡਾ ਹੋਣ ਦੇਣਾ। ਚਾਹੇ ਤਾਂ ਤੁਸੀਂ ਇਹਨੂੰ ਜਿਹੜਾ ਆਪਣਾ ਆਲੂ ਮੈਸ਼ਰ ਹੁੰਦਾ ਵਾ ਉਹਦੇ ਨਾਲ ਮੈਸ਼ ਕਰ ਲਓ ਕੁੰਡੇ ਦੇ ਵਿੱਚ ਪਾ ਕੇ, ਚਾਹੇ ਤੁਸੀਂ ਕਿਸੇ ਭਾਂਡੇ ਵਿੱਚ, ਤੁਹਾਡੇ ਕੋਲ ਕੁੰਡਾ ਨਹੀਂ ਹੈਗਾ ਤੇ ਮੈਂ ਤਾਂ ਥੋੜ੍ਹਾ ਜਿਹਾ ਜਦੋਂ ਇਹਨੂੰ ਸਮੋਕੀ ਫਲੇਵਰ ਦੇਣਾ ਤੇ ਉਹ ਕੁੰਡੇ ਵਿੱਚ ਹੀ ਦੇਣਾ ਵਾ, ਤਾਂ ਕਿ ਮਿੱਟੀ ਦੇ ਵਿੱਚ ਵੀ ਥੋੜ੍ਹਾ ਜਿਹਾ ਉਹਦਾ ਮਿੱਟੀ ਦਾ ਫਲੇਵਰ ਵੀ ਆ ਜਾਵੇ। ਤੇ ਤੁਸੀਂ ਇਹਦੇ ਨਾਲ ਮੈਸ਼ ਵੀ ਕਰ ਸਕਦੇ ਆ ਤੇ ਤੁਸੀਂ ਕੁੰਡੇ ਸੋਟੇ ਨਾਲ, ਜਿਹੜਾ ਆਪਣਾ ਸੋਟਾ ਹੁੰਦਾ ਵਾ, ਤੇ ਤੁਸੀਂ ਇਹਦੇ ਨਾਲ ਵੀ ਕਰ ਸਕਦੇ ਆ। ਉਹ ਆਪਣੀ ਮਰਜ਼ੀ ਆ ਤੁਹਾਡੀ, ਤੁਸੀਂ ਦੋਨਾਂ ਦੇ ਵਿੱਚੋਂ ਜਿਹਦੇ ਨਾਲ ਮੇਰੀ ਮਰਜ਼ੀ ਇਸਤੇਮਾਲ ਕਰ ਸਕਦੇ, ਕਿਉਂਕਿ ਇਹ ਆਪਣੇ ਪੱਕੇ ਹੋਏ ਆ ਤੇ ਇਹਦੇ ਨਾਲ ਵੀ ਮੈਸ਼ ਹੋ ਜਾਣਗੇ, ਜਿੱਦਾਂ ਆਪਾਂ ਭੜਥਾ ਬਣਾਉਂਦੇ ਬੈਂਗਣਾਂ ਨੂੰ ਭੁੰਨ ਕੇ ਕਰਦੇ ਹੁੰਦੇ ਆ। ਜੇ ਆਪਣਾ ਥੋੜ੍ਹਾ ਜਿਹਾ ਇਹਦੇ 'ਚ ਤੇਲ ਬਚ ਗਿਆ ਤੇ ਇਹਦੇ ਵਿੱਚ ਮੈਂ ਹੁਣ ਮਸਾਲੇ ਪਾਉਣੇ ਆ। ਜਦ ਤੱਕ ਆਪਣਾ ਠੰਡਾ ਹੁੰਦਾ ਤੇ ਮੁੜ ਕੇ ਦੁਬਾਰਾ ਪਲਟ ਕੇ ਆਪਾਂ ਇਹਦੇ ਵਿੱਚ ਘੋਟ ਕੇ ਕੁੰਡੇ ਦੇ ਵਿੱਚ ਇਹਦੇ ਵਿੱਚ ਪਾਵਾਂਗੇ। ਤੇ ਜਦੋਂ ਆਪਾਂ ਫਲੇਵਰ ਦੇਣਾ ਫਿਰ ਆਪਾਂ ਕੁੰਡੇ ਵਿੱਚ ਉਹਨੂੰ ਪਾ ਕੇ, ਕੌਲੀ ਵਿੱਚ ਪਾ ਕੇ ਜਿਸ ਚੀਜ਼ ਦਾ ਵੀ ਤੁਸੀਂ ਫਲੇਵਰ, ਧੂਏ ਦਾ ਫਲੇਵਰ ਦੇਣਾ, ਮੈਂ ਦਾਲਚੀਨੀ ਤੇ ਰੋਜ਼ਮੈਰੀ ਲਈ ਆ, ਉਹਦੇ ਮੈਂ ਧੂੰਆਂ ਬਣਾਉਂਗੀ ਉਹਦਾ। ਜੀ ਇੱਥੇ ਮੈਂ ਥੋੜ੍ਹੀ ਜਿਹੀ ਕੜ੍ਹੀ ਪੱਤਾ ਪਾ ਲੈਣਾ, ਮੇਰਾ ਇੱਕ ਚਮਚਾ ਤੇਲ ਦਾ ਬਚਿਆ ਹੋਇਆ ਵਾ। ਤੁਸੀਂ ਕੜ੍ਹੀ ਪੱਤਾ ਵੀ ਪਾ ਸਕਦੇ ਹੋ, ਤੁਸੀਂ ਮੇਥੀ ਵੀ ਪਾ ਸਕਦੇ ਹੋ, ਉਹ ਆਪਣੀ ਮਰਜ਼ੀ ਆ। ਪਰ ਕੜ੍ਹੀ ਪੱਤਾ ਇਹ ਸੁਕਾਇਆ ਹੋਇਆ ਵਾ ਤੇ ਅੱਜ ਕੱਲ੍ਹ ਤਾਜ਼ਾ ਤਾਜ਼ਾ ਵੀ ਹੁੰਦਾ ਵਾ ਗਰਮੀਆਂ ਦੇ ਵਿੱਚ, ਤੁਸੀਂ ਉਹ ਵੀ ਵਰਤ ਸਕਦੇ ਆ। ਜੀ ਇੱਥੇ ਆਪਾਂ ਕੜ੍ਹੀ ਪੱਤਾ ਪਾ ਲਿਆ ਤੇ ਇੱਥੇ ਮੈਂ ਪਾਇਆ ਤੰਦੂਰੀ ਮਸਾਲਾ। ਇਹਦੇ 'ਚ ਤੰਦੂਰੀ ਮਸਾਲਾ ਘਰੇ ਬਣਿਆ ਹੋਇਆ ਵਾ। ਜੇ ਤੁਸੀਂ ਇਹਦੀ ਕੋਈ ਰੈਸਪੀ ਦੇਖਣੀ ਹੈ ਤਾਂ Navi purani sanjh 'ਤੇ ਤੁਸੀਂ ਤੰਦੂਰੀ ਮਸਾਲੇ ਦੀ ਰੈਸਪੀ ਦੇਖ ਸਕਦੇ ਆ। ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਵੀ ਆ, ਹਲਦੀ ਵੀ ਆ ਤੇ ਹਲਦੀ ਆਪਾਂ ਕੁਛ ਐਕਸਟਰਾ ਵੀ ਪਾਵਾਂਗੇ। ਆਪਾਂ ਥੋੜ੍ਹਾ ਜਿਹਾ ਕੜ੍ਹੀ ਪੱਤੇ ਨੂੰ ਭੁੰਨਾਂਗੇ ਪਹਿਲਾਂ ਤੇ ਫਿਰ ਆਪਾਂ ਹਲਦੀ ਤੇ ਤੰਦੂਰੀ ਮਸਾਲਾ ਵਿੱਚ ਪਾਵਾਂਗੇ ਤੇ ਨਮਕ ਆਪਾਂ ਪਹਿਲਾਂ ਪਾ ਦਿੱਤਾ। ਬਸ ਇਹਦੇ 'ਚ ਸਮਾਨ ਜ਼ਿਆਦਾ ਨਹੀਂ ਪਾਉਣਾਗਾ ਆਪਾਂ। ਹਲਦੀ ਵੀ ਇਹਦੇ 'ਚ ਨਾ ਮਾਤਰ ਹੀ ਪਾਉਣੀ ਆ, ਤਾਂ ਕਿ ਆਪਾਂ ਭੜਥੇ ਵਿੱਚ ਵੀ ਹਲਦੀ ਬਹੁਤ ਘੱਟ ਰੱਖਦੇ ਆ ਤੇ ਚਟਣੀ ਵਿੱਚ ਵੀ ਆਪਾਂ ਹਲਦੀ ਦਾ ਇਸਤੇਮਾਲ ਬਹੁਤ ਘੱਟ ਕਰਨਾ। ਜੇ ਆਪਾਂ ਗੈਸ ਨੂੰ ਔਨ ਕਰਦੇ ਹਾਂ, ਤਾਂ ਕਿ ਕੋਈ ਵੀ ਚੀਜ਼, ਮੈਂ ਗੈਸ ਨੂੰ ਵਾਰੀ ਵਾਰੀ ਇਸ ਕਰਕੇ ਬੰਦ ਕਰ ਲੈਣੀ ਹੁੰਦੀ ਆ ਤਾਂ ਕਿ ਆਪਣੀ ਕੋਈ ਵੀ ਚੀਜ਼ ਸੜੇ ਨਾ। ਆਪਣੇ ਦੋ ਕੁ ਮਿਰਚਾਂ ਵਿੱਚ ਰਹਿ ਗਈਆਂ ਸੀ, ਆਪਾਂ ਉਹਨਾਂ ਨੂੰ ਵੀ ਬਾਹਰ ਕੱਢ ਦਿੰਦੇ ਹਾਂ। ਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਤਾਂ ਜੇ ਆਪਾਂ ਕੜ੍ਹੀ ਪੱਤੇ ਨੂੰ ਭੁੰਨਦੇ ਹਾਂ, ਤੁਸੀਂ ਇੱਥੇ ਜੀਰਾ ਪਾਉਣਾ, ਜੀਰਾ ਵੀ ਪਾ ਸਕਦੇ ਆ, ਉਹ ਆਪਣੀ ਮਰਜ਼ੀ ਆ। ਸਕਿਪ ਵੀ ਕਰ ਸਕਦੇ ਤੇ ਪਾ ਵੀ ਸਕਦੇ ਆ। ਕਈਆਂ ਨੂੰ ਫਲੇਵਰ ਵਧੀਆ ਲੱਗਦਾ ਤੇ ਕਈਆਂ ਨੂੰ ਨਹੀਂ ਮਿਲ ਕੇ ਵਧੀਆ ਲੱਗਦਾ। ਮੈਂ ਇਹਦੇ ਵਿੱਚ ਕੜ੍ਹੀ ਪੱਤੇ ਦਾ ਇਸਤੇਮਾਲ ਕਰਦੀ ਹੁੰਦੀ ਆ, ਤਾਂ ਕਿ ਕੜ੍ਹੀ ਪੱਤਾ ਵੀ ਜਿਹੜਾ ਹੈਗਾ ਆਪਣੇ ਲਈ ਬਹੁਤ ਚੰਗਾ ਵਾ। ਇਹਨੂੰ ਮਿੱਠਾ ਨਿੰਮ ਕਿਹਾ ਜਾਂਦਾ। ਜਿੰਨੇ ਨਿੰਮ ਦੇ ਫਾਇਦੇ ਆ ਤੇ ਕੜ੍ਹੀ ਪੱਤੇ ਦੇ ਵੀ ਓਨੇ ਫਾਇਦੇ ਆ। ਸਕਦੇ ਆ, ਕਈਆਂ ਨੂੰ ਫਲੇਵਰ ਵਧੀਆ ਲੱਗਦਾ ਤੇ ਕਈਆਂ ਨੂੰ ਨਹੀਂ ਮਿਲ ਕੇ ਵਧੀਆ ਲੱਗਦਾ। ਮੈਂ ਇਹਦੇ ਵਿੱਚ ਕੜ੍ਹੀ ਪੱਤੇ ਦਾ ਇਸਤੇਮਾਲ ਕਰਦੀ ਹੁੰਦੀ ਆ, ਤਾਂ ਕਿ ਕੜ੍ਹੀ ਪੱਤਾ ਵੀ ਜਿਹੜਾ ਹੈਗਾ ਆਪਣੇ ਲਈ ਬਹੁਤ ਚੰਗਾ ਵਾ। ਇਹਨੂੰ ਮਿੱਠਾ ਨਿੰਮ ਕਿਹਾ ਜਾਂਦਾ। ਜਿੰਨੇ ਨਿੰਮ ਦੇ ਫਾਇਦੇ ਆ ਤੇ ਕੜ੍ਹੀ ਪੱਤੇ ਦੇ ਵੀ ਓਨੇ ਫਾਇਦੇ ਆ। ਜਿੰਨਾ ਚਿਰ ਤਾਜ਼ਾ ਤਾਜ਼ਾ ਮਿਲਦਾ, ਤਾਜ਼ਾ ਤਾਜ਼ਾ ਲਓ, ਤੇ ਨਹੀਂ ਤਾਂ ਫਿਰ ਸੁਕਾ ਕੇ ਰੱਖ ਲਓ। ਇਹ ਵੀ ਸਾਡਾ ਘਰੇ ਹੀ ਸੁਕਾਇਆ ਹੋਇਆ ਵਾ ਕੜ੍ਹੀ ਪੱਤਾ। ਲਓ ਜੀ, ਜਿਵੇਂ ਹੀ ਆਪਣਾ ਕੜ੍ਹੀ ਪੱਤਾ ਹੋ ਜਾਂਦਾ ਇਹਦੇ ਵਿੱਚ, ਤੇ ਇਸ ਥਾਂ ਤੇ ਆਪਾਂ ਥੋੜ੍ਹਾ ਜਿਹਾ ਵੀ ਨਾ ਮਾਤਰ ਇੱਕ, ਇਹ ਨਾ ਹੋਵੇ ਕਿ ਅਸੀਂ ਹਲਦੀ ਪਾਈ ਨਹੀਂ, ਇੱਕ ਪਿੰਚ ਹਲਦੀ ਪਾ ਦਿਓ ਤੇ ਤੰਦੂਰੀ ਮਸਾਲਾ ਆਪਣੇ ਜਿੰਨੀ ਕੁ ਤੁਹਾਡਾ ਸਮਾਨ ਆ, ਚਟਣੀ ਆ, ਉਸ ਹਿਸਾਬ ਨਾਲ ਪਾ ਲਓ। ਆਹ ਜੀ ਸਾਡਾ ਤੰਦੂਰੀ ਮਸਾਲਾ। ਜੀ ਇੱਥੇ ਮੈਂ ਕਰ ਦਿੰਦੀ ਹਾਂ ਗੈਸ ਬੰਦ ਤੇ ਘਿਓ ਵਿੱਚ ਆਪਣੇ ਗਏ ਮਸਾਲੇ ਭੁੱਜ। ਤੇ ਆਪਾਂ ਨੂੰ ਬਹੁਤਾ ਸਿਰਫ ਆਪਾਂ ਇਹਨਾਂ ਨੂੰ ਮਸਾਲਿਆਂ ਨੂੰ ਇਹਦੇ ਵਿੱਚ ਭੁੰਨਣਾ ਸੀਗਾ ਤੇ ਹੁਣ ਆਪਾਂ ਚਟਨੀ ਨੂੰ ਇਹਦੇ ਵਿੱਚ ਮਿਕਸ ਕਰਾਂਗੇ ਕੁੰਡੇ ਵਿੱਚ ਕੁੱਟ ਕੇ। ਜਿਹੜਾ ਆਪਾਂ ਤੰਦੂਰੀ ਮਸਾਲਾ ਤੇ ਆਪਣਾ ਕੜ੍ਹੀ ਪੱਤਾ ਆਪਾਂ ਉਹ ਕੱਚਾ, ਜੇ ਤਾਂ ਹਰਾ ਹੁੰਦਾ ਤਾਂ ਆਪਾਂ ਕੱਚਾ ਵੀ ਪਾ ਸਕਦੇ ਸੀ, ਪਰ ਇੱਥੇ ਸੁੱਕਾ ਹੋਣ ਕਰਕੇ ਤੇ ਮੈਂ ਇਹਨੂੰ ਥੋੜ੍ਹਾ ਜਿਹਾ ਘਿਓ ਵਿੱਚ ਭੁੰਨ ਕੇ ਪਾਇਆ ਤਾਂ ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦਿੱਤੀ ਆ। ਦੇਖੋ ਜੀ, ਘਿਓ ਆਪਣਾ ਬਿਲਕੁਲ ਖਤਮ ਹੋ ਗਿਆ। ਤੇਲ ਚਾਰ ਪੰਜ ਚਮਚਿਆਂ ਦੇ ਨਾਲ ਆਪਣਾ ਵਧੀਆ ਇਹ ਚਟਨੀ ਬਣ ਜਾਣੀ ਆ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਲੈਂਦੇ ਆ ਕੁੰਡਾ ਸੋਟਾ ਤੇ ਕੁੱਟ ਕੇ ਤੁਹਾਨੂੰ ਦਿਖਾਉਂਦੇ ਆ। ਤੁਹਾਨੂੰ ਕੁੰਡੇ ਸੋਟੇ ਵਾਲਾ ਸਮਾਨ ਵੀ ਇੱਕ ਵਾਰੀ ਦਿਖਾ ਦਿੰਦੇ ਆ ਤੇ ਆਪਾਂ ਜਿਹੜੇ ਮਸਾਲੇ ਭੁੰਨੇ ਆ ਤੇ ਤੁਹਾਨੂੰ ਤੇਲ ਵੀ ਦਿਖਾ ਦਿੰਦੇ ਆ ਵੀ ਆਪਣਾ ਕਿੰਨਾ ਕੁ ਤੇਲ ਵਿੱਚ ਰਹਿ ਗਿਆ। ਲਓ ਜੀ, ਆਹ ਆਪਣੇ ਮਸਾਲੇ ਆ। ਇੱਕ ਤੇਲ ਇਹਦੇ ਵਿੱਚ ਬਿਲਕੁਲ ਨਹੀਂ ਰਿਹਾ। ਇਹਦੇ ਵਿੱਚ ਆਪਾਂ ਕੜ੍ਹੀ ਪੱਤਾ ਤੇ ਤੰਦੂਰੀ ਮਸਾਲਾ ਤੇ ਹਲਕੀ ਜਿਹੀ ਹਲਦੀ ਪਾ ਦਿੱਤੀ ਆ ਤੇ ਨਮਕ ਆਪਣਾ ਪਹਿਲਾਂ ਪਾਇਆ ਹੋਇਆ ਵਾ। ਤੇ ਇਧਰ ਆਪਾਂ ਕੁੰਡੇ ਦੇ ਵਿੱਚ ਆਹ ਸਾਰਾ ਸਮਾਨ ਭੁੰਨ ਭੁੰਨ ਕੇ ਪਾ ਲਿਆ ਤੇ ਹੁਣ ਆਪਾਂ ਇਹਨੂੰ ਕੁੱਟਾਂਗੇ।
ਬਸ ਹਲਕਾ ਹਲਕਾ ਜਿਹੀ ਲੋੜ ਪੈਣੀ ਆ ਕੁੱਟਣ ਦੀ। ਤੇ ਮਿਰਚਾਂ ਤੁਹਾਡੀਆਂ ਥੋੜ੍ਹੀਆਂ ਬਹੁਤੀਆਂ ਖੜਵੀਆਂ ਵੀ ਰਹਿ ਜਾਂਦੀਆਂ, ਇਹ ਮਿਰਚ ਕੌੜੀ ਨਹੀਂ ਹੁੰਦੀ ਗੀ, ਸ਼ਿਮਲਾ ਮਿਰਚ ਵਰਗੀ ਹੁੰਦੀ ਆ ਫੈਲ ਮਿਰਚ। ਤੇ ਹੁਣ ਮੈਂ ਇਹਨੂੰ ਕੁੱਟਦੀ ਆ ਤੇ ਫਿਰ ਆਪਾਂ ਮਸਾਲਾ ਵਿੱਚ ਪਾਵਾਂਗੇ ਤੇ ਉਹ ਤੋਂ ਬਾਅਦ ਆਪਾਂ ਸਮੋਕੀ ਫਲੇਵਰ ਇਹਨੂੰ ਦੇਵਾਂਗੇ। ਤੇ ਇੱਥੇ ਨਾ ਲਸਣ ਤੁਸੀਂ ਦੇਖੋ ਬਹੁਤ ਘੱਟ ਭੁੰਨਿਆ ਹੋਇਆ ਵਾ ਤੇ ਬਹੁਤ ਹੀ ਵਧੀਆ, ਜਦੋਂ ਆਪਾਂ ਇਹਦੇ ਵਿੱਚ ਕੁੱਟਾਂਗੇ ਤੇ ਇਹਦਾ ਫਲੇਵਰ ਬਹੁਤ ਵਧੀਆ ਆਉਣਾ ਲਸਣ ਦਾ। ਲਸਣ ਨੂੰ ਤੁਸੀਂ ਸਾਬਤਾ ਹੀ ਰੱਖਣਾ, ਕੁੱਟ ਤੋੜ ਕੇ ਨਹੀਂ ਪਾਉਣਾ ਗਾ ਵਿੱਚ ਪਹਿਲਾਂ, ਤਾਂ ਕਿ ਆਪਾਂ ਇੱਥੇ ਚਟਨੀ ਦੇ ਵਿੱਚ ਇਹਨੂੰ ਕੁੱਟਣਾ ਵਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੁੱਟ ਕੇ ਮਸਾਲੇ ਦੇ ਵਿੱਚ ਇੱਕ ਮਿੰਟ ਲਈ ਭੁੰਨਾਂਗੇ, ਤਾਂ ਕਿ ਪੂਰੇ ਮਸਾਲੇ ਕੜ੍ਹੀ ਪੱਤੇ ਦਾ ਤੇ ਤੰਦੂਰੀ ਮਸਾਲੇ ਦਾ ਫਲੇਵਰ ਪੂਰਾ ਵਿੱਚ ਇਹਦੇ ਆ ਜਾਵੇ। ਲਓ ਜੀ, ਆਪਾਂ ਇੱਥੇ ਚਟਨੀ ਨੂੰ ਕੁੱਟ ਲਿਆ, ਥੋੜ੍ਹਾ ਜਿਹਾ ਮੋਟਾ ਮੋਟਾ ਰੱਖਿਆ ਤਾਂ ਕਿ ਲਸਣ ਨੂੰ ਬਰੀਕ ਕਰ ਲਿਆ ਤੇ ਬਾਕੀ ਟਮਾਟਰ ਤੇ ਉਹਨਾਂ ਨੂੰ ਤਾਂ ਬਰੀਕ ਹੋਈ ਜਾਣਾ, ਤੇ ਮਿਰਚਾਂ ਨੂੰ ਮੈਂ ਥੋੜ੍ਹਾ ਜਿਹਾ ਘੱਟ ਕੁੱਟਿਆ ਵਾ ਤਾਂ ਕਿ ਵਿੱਚ ਵਧੀਆ ਦਿਸਦੀਆਂ ਲੱਗਦੀਆਂ ਨੇ। ਲਓ ਜੀ, ਇਸ ਟਾਈਮ ਤੇ ਆਪਾਂ ਸੋਟੇ ਸੋਟੇ ਨੂੰ ਕਰ ਲਈਏ ਕਲੀਨ, ਇਹਦਾ ਕੰਮ ਹੋ ਗਿਆ ਖਤਮ। ਤੇ ਆਪਾਂ ਜਿਹੜਾ ਮਸਾਲਾ ਭੁੱਜਿਆ ਹੋਇਆ ਆਪਣਾ ਤੇ ਇਹਦੇ ਵਿੱਚ ਪਾ ਦਿੰਦੇ ਹਾਂ। ਜੇ ਆਪਾਂ ਇੱਥੇ ਗੈਸ ਨੂੰ ਔਨ ਕਰ ਦਿੰਦੇ ਹਾਂ ਤੇ ਇੱਕ ਮਿੰਟ ਲਈ ਆਪਾਂ ਇਹਨੂੰ ਓਪਨ ਦੇ ਵਿੱਚ ਹੀ ਪਕਾ ਲੈਂਦੇ ਹਾਂ। ਇਹਦੇ ਵਿੱਚ ਇੱਕ ਮਿੰਟ ਹੀ ਆਪਾਂ ਟਾਈਮ ਲਾਉਣਾ ਤਾਂ ਕਿ ਸਾਰੇ ਮਸਾਲੇ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ। ਤੇ ਬਹੁਤ ਹੀ ਸੋਹਣੀ ਆਪਣੀ ਚਟਨੀ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਆਪਾਂ ਇਹਨੂੰ ਦੇਣਾ ਸਮੋਕੀ ਫਲੇਵਰ। ਉਹ ਜਿਹੜੀ ਕੂੰਡੇ ਦੇ ਵਿੱਚ ਚਟਨੀ ਆਪਾਂ ਕੁੱਟਦੇ ਹੁੰਦੇ ਆ ਨਾ, ਤੇ ਉਹ ਬਹੁਤ ਹੀ ਬਰੀਕ ਆਪਾਂ ਮੋਟੀ ਮੋਟੀ ਰੱਖਦੇ ਆ, ਉਹਦਾ ਟੇਸਟ ਕੱਲੀ ਕੱਲੀ ਚੀਜ਼ ਦਾ ਆਪਾਂ ਨੂੰ ਟੇਸਟ ਆਉਂਦਾ ਹੋਵੇ। ਮਿਕਸੀਆਂ ਵਾਂਗੂ ਨਹੀਂ ਹੁੰਦੀ ਗੀ, ਜਦੋਂ ਮਿਕਸੀ ਦੇ ਵਿੱਚ ਤਾਂ ਬਹੁਤ ਬਰੀਕ ਹੋ ਜਾਂਦੇ ਤੇ ਉੱਤੋਂ ਝੱਗ ਮਾਰਨ ਲੱਗ ਜਾਂਦੀ ਹੈ ਚਟਨੀ। ਇਸ ਕਰਕੇ ਜੇ ਕੂੰਡੇ 'ਚ ਚਟਨੀ ਬਣਾਉਣੀ ਆ ਤਾਂ ਤੁਸੀਂ ਮੋਟੀ ਮੋਟੀ, ਜਿਹਦਾ ਆਪਾਂ ਨੂੰ ਜਿਹਨੂੰ ਦਰੜ ਫੜ ਕਹਿ ਦਿੰਦੇ ਹਾਂ ਆਪਾਂ, ਉੱਦਾਂ ਦੀ ਬਣਾਇਓ। ਹੁਣ ਗਰਮੀਆਂ ਦਾ ਸੀਜ਼ਨ ਆ ਗਿਆ, ਪੁਦੀਨੇ ਦੀ ਚਟਨੀ, ਧਨੀਏ ਦੀ ਚਟਨੀ ਅੰਬੀਆਂ ਪਾ ਕੇ ਤੇ ਬਹੁਤ ਹੀ ਸਵਾਦ ਲੱਗਦੀ ਆ। ਤੇ ਕੱਚੀਆਂ ਅੰਬੀਆਂ ਵੀ ਮਿਲ ਜਾਂਦੀਆਂ ਤੇ ਪੁਦੀਨਾ ਨਾਲੇ ਠੰਡੇ ਹੁੰਦੇ ਆ, ਪੇਟ ਦੀ ਗਰਮੀ ਨੂੰ ਚੱਕਦੇ ਆ ਪੁਦੀਨਾ ਵੀ ਤੇ ਕੱਚੀ ਅੰਬੀ ਵੀ। ਤੇ ਹੁਣ ਆਪਾਂ ਵੀ ਜੀ ਕੁੰਡਾ ਕੱਢ ਲਿਆ ਬਾਹਰ ਚਟਨੀਆਂ ਕੁੱਟਣ ਨੂੰ। ਤੇ ਅੱਜ ਆਪਾਂ ਬਣਾ ਲਈ ਜੀ ਬੈਂਗਣਾਂ ਦੀ ਚਟਨੀ, ਪਰ ਇਹਨੂੰ ਬੈਂਗਣਾਂ ਨੂੰ ਆਪਾਂ ਕੱਚੇ ਨਹੀਂ ਖਾ ਸਕਦੇ, ਜਿੱਦਾਂ ਪੁਦੀਨਾ ਅੰਬੀ ਵਗੈਰਾ ਨੂੰ ਕੱਚੇ ਖਾ ਸਕਦੇ ਆ, ਤੇ ਇਸ ਕਰਕੇ ਬੈਂਗਣਾਂ ਨੂੰ ਭੁੰਨਣਾ ਪੈਂਦਾ ਵਾ। ਤੁਸੀਂ ਭੜਥਾ ਤਾਂ ਬਹੁਤ ਵਾਰੀ ਬਣਾਇਆ ਹੋਣਾ, ਪਰ ਆਹ ਚਟਨੀ ਜ਼ਰੂਰ ਬਣਾ ਕੇ ਦੇਖਿਓ। ਇੱਕ ਵਾਰੀ ਤੁਸੀਂ ਆਪਣੀ ਇਹਦੀ ਲੁੱਕ ਵੀ ਦੇਖ ਸਕਦੇ ਆ। ਇਹਦੇ ਵਿੱਚ ਬਿਲਕੁਲ ਘਿਓ ਨਹੀਂ ਗਾ, ਤੇਲ ਨਹੀਂ ਹੈਗਾ, ਬਹੁਤ ਘੱਟ ਘਿਓ ਤੇਲ ਵਿੱਚ ਬਣਦੀ ਆ। ਆਪਣੀ ਚਟਨੀ ਬਣ ਕੇ ਹੋ ਗਈ ਆ ਤਿਆਰ ਤਿੰਨ ਚਾਰ ਚਮਚਿਆਂ ਦੇ ਨਾਲ ਹੀ।
ਤੇ ਕਿੰਨੀ ਸੋਹਣੀ ਇਹਦੀ ਲੁੱਕ ਆਈ ਹੈ। ਤੁਸੀਂ ਇੱਥੇ ਇਹਦੇ ਵਿੱਚ ਧਨੀਆ ਵੀ ਪਾ ਸਕਦੇ ਆ। ਮੇਰਾ ਧਨੀਆ ਧੋ ਕੇ ਰੱਖਿਆ ਹੋਇਆ ਤੇ ਮੈਂ ਉਹਨੂੰ ਸੁਕਾ ਲਵਾਂ ਤੇ ਫਿਰ ਪਾਉਣੀ ਆ, ਤੇ ਫਿਰ ਆਪਾਂ ਇਹਨੂੰ ਕੁੰਡੇ ਵਿੱਚ ਪਾਵਾਂਗੇ। ਧਨੀਆ ਬਾਅਦ ਵਿੱਚ ਪਾਉਂਗੀ, ਪਹਿਲਾਂ ਮੈਂ ਫਲੇਵਰ ਦੇ ਕੇ ਬਾਅਦ ਵਿੱਚ ਜਦੋਂ ਪਲੇਟਿੰਗ ਕਰੂੰਗੀ ਉਦੋਂ ਮੈਂ ਧਨੀਆ ਇਹਦੇ ਉੱਤੇ ਪਾਉਂਗੀ। ਧਨੀਆ ਨੂੰ ਮੈਂ ਸੇਕ ਨਹੀਂ ਲਵਾਉਣਾ। ਲਓ ਜੀ, ਮਸਾਲੇ ਵਿੱਚ ਆਪਣੀ ਇੱਕ ਵਾਰੀ ਚਟਨੀ ਭੁੱਜ ਗਈ ਹੈ ਇੱਕ ਮਿੰਟ ਵਾਸਤੇ, ਤਾਂ ਕਿ ਮਸਾਲੇ ਦਾ ਅਸਰ ਚਟਨੀ ਦੇ ਵਿੱਚ ਚਲਿਆ ਜਾਵੇ। ਹੁਣ ਆਪਾਂ ਇਹਨੂੰ ਕੱਢਾਂਗੇ ਕੂੰਡੇ ਦੇ ਵਿੱਚ, ਤੇ ਤੁਸੀਂ ਇਸ ਥਾਂ ਦੇ ਵਿੱਚ ਵੀ ਕੌਲੀ ਰੱਖ ਕੇ ਜੋ ਵੀ ਤੁਸੀਂ ਫਲੇਵਰ ਦੇਣਾ ਵਾ ਧੂਏ ਦਾ ਉਹ ਰੱਖ ਸਕਦੇ ਆ, ਪਰ ਮੈਂ ਇਹਨੂੰ ਕੁੰਡੇ ਵਿੱਚ ਕੱਢ ਕੇ ਫਿਰ ਦੇਵਾਂਗੀ। ਇਹ ਚਾਹੇ ਕੁੰਡੇ ਦੇ ਵਿੱਚ ਪਈ ਵੀ ਰਹੇ ਤੇ ਜਦੋਂ ਖਾਣੀ ਹੋਈ ਤੇ ਉਦੋਂ ਹੀ ਵਰਤਾਂਗੇ, ਕਿਉਂਕਿ ਫਰਾਈ ਪੈਨ ਵਿੱਚੋਂ ਤਾਂ ਆਪਾਂ ਨੂੰ ਕੱਢਣੀ ਪੈਂਦੀ ਆ, ਤੇ ਕੁੰਡੇ ਵਿੱਚ ਚਾਹੇ ਮਿੱਟੀ ਦੇ ਭਾਂਡੇ ਵਿੱਚ ਤਾਂ ਪਈ ਵੀ ਰਹੇ ਤੇ ਕੋਈ ਗੱਲ ਨਹੀਂ। ਜੇ ਆਪਾਂ ਕਰਤੀ ਹੈ ਇਸ ਬੰਦ, ਤੇ ਹੁਣ ਆਪਾਂ ਇਹਨੂੰ ਕੱਢਦੇ ਹਾਂ ਕੁੰਡੇ ਦੇ ਵਿੱਚ ਸਮੋਕੀ ਫਲੇਵਰ ਦੇਣ ਵਾਸਤੇ। ਅੱਜ ਆਪਣੀ ਚਟਨੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ, ਬਹੁਤ ਘੱਟ ਘਿਓ ਦੇ ਵਿੱਚ। ਤੁਹਾਨੂੰ ਇਹਦਾ ਟੈਕਸਚਰ ਵੀ ਦਿਖਾ ਦਿੰਦੇ ਆ। ਇੱਕ ਵਾਰੀ ਆਪਾਂ ਫਰਾਈ ਪੈਨ ਨੂੰ ਪਾਸੇ ਕਰ ਦਈਏ। ਦਾਲਚੀਨੀ ਲੈ ਲਈ ਆ, ਉਹਦੇ ਪੀਸ ਤੇ ਥੋੜ੍ਹੇ ਜਿਹੇ ਮੈਂ ਰੋਜ਼ਮੈਰੀ ਦੇ ਡੱਕੇ ਲਏ ਆ। ਇਹਨਾਂ ਤੇ ਮੈਂ ਮਾੜਾ ਮੈਂ ਦੇਸੀ ਘਿਓ ਪਾ ਕੇ ਤੇ ਇਹਨੂੰ ਧੂੰਆਂ ਕਰੂੰਗੀ ਇਹਨਾਂ ਦਾ, ਤੇ ਫਿਰ ਇਹਦੇ ਵਿੱਚ ਕੌਲੀ ਨੂੰ ਰੱਖ ਦੇਣਾ ਤੇ ਫਿਰ ਕੱਪੜਾ ਰੱਖ ਕੇ ਤੇ ਉੱਪਰ ਢੱਕਣ ਦੇਣਾ। ਇਸ ਤਰੀਕੇ ਨਾਲ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ। ਇਹ ਦੋ ਚੀਜ਼ਾਂ ਲੈ ਲਈਆਂ, ਤੁਸੀਂ ਕੋਈ ਵੀ ਲੈ ਲਓ, ਤੇ ਜਿਹਦਾ ਵੀ ਤੁਸੀਂ ਫਲੇਵਰ ਦੇਣਾ ਵਾ, ਚਾਹੇ ਤੁਸੀਂ ਸਿੰਪਲ ਕੋਲਾ ਹੀ ਰੱਖ ਲਓ। ਵੀ ਜੇ ਤੁਸੀਂ ਅੱਗ ਵਗੈਰਾ ਜਾਲਦੇ ਆ, ਮੇਰੇ ਕੋਲ ਤਾਂ ਕੋਈ ਅੱਗ ਵਗੈਰਾ ਇੱਥੇ ਜਾਲਣ ਨੂੰ ਹੈ ਨਹੀਂ ਆ, ਤੇ ਮੈਂ ਤਾਂ ਕੌਲੀ ਵਿੱਚ ਹੀ ਕਰਨਾ ਵਾ। ਕੌਲੀ 'ਚ ਮੈਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਲਿਆ। ਜਿੱਦਾਂ ਆਪਾਂ ਦੇਸੀ ਘਿਓ ਕਿਸੇ ਚੀਜ਼ ਉੱਤੇ ਪਾ ਦਿੰਦੇ ਹਾਂ ਤੇ ਉਹਦਾ ਧੂੰਆਂ ਵਧੀਆ ਲੱਗਦਾ ਹੋ ਜਾਂਦਾ, ਤੇ ਮੈਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਤੇ ਇਹਨੂੰ ਤੁਸੀਂ ਥੋੜ੍ਹਾ ਠੰਡੀ ਹੋਣ ਤੋਂ ਬਾਅਦ ਵੀ ਦੇ ਸਕਦੇ ਆ ਤੇ ਇਹਨੂੰ ਗਰਮ ਗਰਮ ਨੂੰ ਵੀ ਦੇ ਸਕਦੇ ਆ, ਉਹ ਆਪਣੀ ਮਰਜ਼ੀ ਆ। ਤੇ ਮੈਂ ਇਹਨੂੰ ਸਮੋਕੀ ਫਲੇਵਰ ਦੇ ਕੇ ਤੇ ਇਹਨੂੰ ਢੱਕ ਕੇ ਰੱਖ ਦੂੰਗੀ, ਤੇ ਜਦੋਂ ਖਾਣੀ ਹੋਈ ਤੇ ਉਸ ਟਾਈਮ, ਕਿਉਂਕਿ ਕੁੰਡੇ ਵਿੱਚ ਪਈ ਦਾ ਕੋਈ ਨੁਕਸਾਨ ਨਹੀਂ, ਤਾਂ ਕਿ ਮਿੱਟੀ ਦਾ ਫਲੇਵਰ ਵੀ ਨਾਲ ਆ ਜਾਵੇ। ਤੇ ਜਦੋਂ ਮੈਂ ਇਹਨੂੰ ਢੱਕ ਕੇ ਰੱਖੂੰਗੀ ਮਤਲਬ ਕਿ ਤਾਂ ਕਿ ਜੇ ਤਾਂ ਗਰਮ ਆ ਫਿਰ ਉਹਦੀ ਥੋੜ੍ਹੀ ਬਹੁਤੀ ਸਟੀਮ ਬਣ ਜਾਏ, ਜੇ ਤਾਂ ਠੰਡੇ 'ਚ ਦਿਓ ਫਿਰ ਕੋਈ ਮੁਸ਼ਕਲ ਨਹੀਂ ਹੈਗਾ ਢੱਕਣ ਦੇਣ ਵੇਲੇ, ਤੇ ਨਹੀਂ ਤਾਂ ਢੱਕਣ ਦੇਣ ਤੋਂ ਪਹਿਲਾਂ ਤੁਸੀਂ ਜਦੋਂ ਮੈਂ ਢੱਕਣ ਇਹਦੇ ਉੱਤੇ ਦੇਣਾ ਵਾ, ਪਹਿਲਾਂ ਇਹਦੇ ਵਿੱਚ ਸਮੋਕੀ ਫਲੇਵਰ ਰੱਖ ਦੇਣਾ ਵਾ ਤੇ ਫਿਰ ਮੈਂ ਢੱਕਣ ਦੇਣਾ। ਢੱਕਣ ਦੇਣ ਤੋਂ ਬਾਅਦ ਫਿਰ ਮੈਂ ਇੱਦਾਂ ਢੱਕਣ ਦੇਣ ਤੋਂ ਪਹਿਲਾਂ ਤਾਂ ਮੈਂ ਆਹ ਪੌਣਾ ਦੇ ਦੇਣਾ, ਤੇ ਉਸ ਤੋਂ ਬਾਅਦ ਮੈਂ ਇਹਦੇ ਉੱਤੇ ਢੱਕਣ ਦੇਵਾਂਗੀ ਇਸ ਤਰੀਕੇ ਨਾਲ। ਢੱਕਣ ਮੈਂ ਇਸ ਤੋਂ ਵੱਡਾ ਲੈ ਕੇ ਆਉਂਗੀ ਕਿਉਂਕਿ ਕੁੰਡੇ ਤੇ ਢੱਕਣ ਹੋਰ ਆਉਂਦਾ ਵਾ। ਮੈਂ ਕੱਪੜਾ ਲਾ ਦੇ ਕੇ ਕਾਟਨ ਦਾ, ਤੇ ਉਸ ਤੋਂ ਬਾਅਦ ਐਂ ਢੱਕਣ ਦੇ ਕੇ ਤਾਂ ਕਿ ਇਹਦਾ ਫਲੇਵਰ ਵਿੱਚ ਬਣਿਆ ਰਹੇ, ਤੇ ਜਦੋਂ ਖਾਣਾ ਉਸ ਟਾਈਮ ਕੱਢਣਾ ਹੈ ਤੇ ਕੁੰਡੇ ਵਿੱਚ ਹੀ ਪਈ ਰਹੂਗੀ। ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ।
ਇਹਦਾ ਕਿੰਨਾ ਸੋਹਣਾ ਟੈਕਸਚਰ ਆ ਇਹ ਚਟਨੀ ਦਾ। ਤੇ ਇੱਥੇ ਆਪਾਂ ਇਹਨੂੰ ਹੁਣ ਕੌਲੀ ਨੂੰ ਰੱਖ ਦਾਂਗੇ ਵਿੱਚ, ਤੇ ਇੱਥੇ ਆਪਾਂ ਧੂੰਆਂ ਕਰਕੇ ਤੇ ਇਹਨੂੰ ਕੱਪੜਾ ਰੱਖ ਕੱਪੜਾ ਉੱਪਰ ਦੇ ਕੇ ਤੇ ਫਿਰ ਢੱਕਣ ਦੇ ਕੇ ਮੈਂ ਰੱਖ ਦੇਣਾ ਆ। ਤੁਸੀਂ ਦੇਖ ਸਕਦੇ ਮੈਂ ਦਾਲਚੀਨੀ ਤੇ ਰੋਜ਼ਮੈਰੀ ਲਈ ਆ। ਇਹਦਾ ਫਲੇਵਰ ਬਹੁਤ ਵਧੀਆ ਲੱਗਦਾ ਵਾ। ਤੇ ਦਾਲਚੀਨੀ ਦਾ ਵੀ ਵਧੀਆ ਲੱਗਦਾ ਵਾ, ਤੇ ਜੇ ਰੋਜ਼ਮੈਰੀ ਹੈਗੀ ਤਾਂ ਤੁਸੀਂ ਉਹਦਾ ਵੀ ਫਲੇਵਰ ਜ਼ਰੂਰ ਵਿੱਚ ਪਾਇਓ। ਲਓ ਜੀ, ਆਪਾਂ ਇਹਦੇ ਵਿੱਚ ਲਾ ਕੇ ਰੱਖ ਦਿੱਤਾ ਸੀ ਸਮੋਕ ਦਾ, ਤੇ ਸਮੋਕੀ ਫਲੇਵਰ ਇਹਨੂੰ ਆ ਚੁੱਕਿਆ ਵਾ। ਤੇ ਹੁਣ ਆਪਾਂ ਇਹਨੂੰ ਡੋਂਗੇ ਵਿੱਚ ਕੱਢ ਕੇ ਰੱਖ ਦਿੰਦੇ ਹਾਂ, ਤਾਂ ਕਿ ਗਰਮੀਆਂ ਦੇ ਦਿਨ ਆ, ਟਮਾਟਰ ਪਾਏ ਹੋਏ ਆ ਤੇ ਇਹ ਕੁੰਡੇ ਵਿੱਚ ਖਰਾਬ ਨਾ ਹੋ ਜਾਵੇ। ਪਹਿਲਾਂ ਤਾਂ ਮੇਰਾ ਵਿਚਾਰ ਇਹੀ ਸੀ ਕਿ ਮੈਂ ਕੁੰਡੇ ਵਿੱਚ ਹੀ ਰਹਿਣ ਦੂੰਗੀ, ਪਰ ਗਰਮੀ ਨੂੰ ਦੇਖ ਕੇ ਫਿਰ ਮੈਂ ਸੋਚਿਆ ਕਿ ਇਹਨੂੰ ਬਾਹਰ ਕੱਢ ਕੇ ਰੱਖ ਦੇਵਾਂ। ਲਓ ਜੀ, ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ ਬੈਂਗਨ ਦੀ ਚਟਣੀ ਸਮੋਕੀ ਫਲੇਵਰ ਦੇ ਨਾਲ। ਇਹਨੂੰ ਬਾਹਰ ਕੱਢ ਦਿੰਦੇ ਆ ਕੌਲੀ ਨੂੰ, ਤੇ ਆਪਾਂ ਚਟਨੀ ਆਪਣੀ ਡੋਂਗੇ ਵਿੱਚ ਕੱਢ ਲੈਂਦੇ ਆ। ਤੇ ਦੇਖ ਸਕਦੇ ਬਹੁਤ ਹੀ ਵਧੀਆ ਫਲੇਵਰ ਆਇਆ, ਜਿੱਦਾਂ ਆਪਾਂ ਚੁੱਲ੍ਹੇ ਵਿੱਚ ਭੁੰਨ ਕੇ ਬਣਾਏ ਹੁੰਦੇ ਆ, ਤੇ ਬਹੁਤ ਹੀ ਵਧੀਆ ਲੁੱਕ ਆਈ ਆ। ਤੇ ਟੇਸਟ ਇਹਦਾ ਖਾ ਕੇ ਪਤਾ ਲੱਗੂ, ਕਿਉਂਕਿ ਮੈਂ ਤਾਂ ਪਹਿਲਾਂ ਵੀ ਕਈ ਵਾਰੀ ਬਣਾਈ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਭੜਥਾ ਤੇ ਤੁਸੀਂ ਬੈਂਗਣਾਂ ਦੀ ਸਬਜ਼ੀ ਬਣਾਉਣੀ ਭੁੱਲ ਜਾਓਗੇ। ਇਸ ਤਰੀਕੇ ਨਾਲ ਬਣਾਓ ਬੈਂਗਣਾਂ ਦੀ ਚਟਣੀ ਸਮੋਕੀ ਫਲੇਵਰ ਵਾਲੀ। ਬਹੁਤ ਘੱਟ ਕੁੱਕ ਕਰਨਾ ਪੈਂਦਾ ਤੇ ਬਹੁਤ ਘੱਟ ਤੇਲ ਲੱਗਦਾ ਇਹਨੂੰ। ਤੁਸੀਂ ਦੇਖ ਸਕਦੇ ਆ, ਮੈਂ ਕੁੰਡਾ ਜਦੋਂ ਵੀ ਸੈਲਫ ਤੇ ਰੱਖਣਾ, ਕਿਉਂਕਿ ਸੈਲਫ ਦੇ ਉੱਤੇ ਪੱਥਰ ਵਗੈਰਾ ਲੱਗੇ ਹੁੰਦੇ ਆ, ਝਰੀਟਾਂ ਆ ਸਕਦੀਆਂ ਨੇ। ਜਦੋਂ ਵੀ ਤੁਸੀਂ ਕੁੰਡਾ ਸੈਲਫ ਦੇ ਉੱਤੇ ਰੱਖਣਾ, ਕੁਛ ਕੁੱਟਣਾ ਕਰਨਾ, ਇਹ ਕੁੰਡਾ ਤਾਂ ਮੇਰਾ ਥੋੜ੍ਹਾ ਜਿਹਾ ਵੱਡਾ ਵਾ, ਕਿਉਂਕਿ ਮੈਂ ਇਹਦੇ ਵਿੱਚ ਚਟਨੀ ਸੀਗੀ ਥੋੜ੍ਹੀ ਜ਼ਿਆਦਾ, ਮੈਂ ਤਾਂ ਉਹ ਕਰਨੀ ਸੀ, ਨਹੀਂ ਤੇ ਛੋਟਾ ਬਿਲਕੁਲ ਆਉਂਦਾ ਵਾ ਸੈਲਫ ਤੇ ਰੱਖਣ ਵਾਸਤੇ। ਤੁਸੀਂ ਪਹਿਲਾਂ ਉਹਦੇ ਥੱਲੇ ਕਾਟਨ ਦਾ ਕੱਪੜਾ ਵਿਛਾ ਲਿਓ ਤੇ ਫਿਰ ਉਹਦੇ ਉੱਤੇ ਵਿੱਚ ਕੋਈ ਚੀਜ਼ ਕੁੱਟਿਓ, ਤਾਂ ਕਿ ਆਪਣੇ ਜਿਹੜੇ ਸੈਲਫਾਂ ਵਗੈਰਾ ਨੇ ਉਹਨਾਂ ਨੂੰ ਕੋਈ ਝਰੀਟ ਵਗੈਰਾ ਨਾ ਆਵੇ। ਤਾਂ ਕਿ ਇੰਨੇ ਮਹਿੰਗੇ ਆਪਾਂ ਪੱਥਰ ਵਗੈਰਾ ਲਾਉਂਦੇ ਆ, ਤੇ ਫਿਰ ਅੱਗੇ ਕੱਚੇ ਵਿਹੜੇ ਹੁੰਦੇ ਸੀ ਤੇ ਕੁੰਡੇ ਵਿਹੜੇ 'ਚ ਧਰ ਕੇ ਤੇ ਪੀੜ੍ਹੀ ਤੇ ਬਹਿ ਕੇ ਚਟਨੀਆਂ ਵਗੈਰਾ ਕੁੱਟਦੇ ਸੀ ਤੇ ਆਸੇ-ਪਾਸੇ ਪੈਰ ਲਾ ਲਈਦੇ ਸੀ ਆਪਦੇ, ਤਾਂ ਕਿ ਕੁੰਡਾ ਵੀ ਹਿੱਲੇ ਨਾ। ਤੇ ਇੱਥੇ ਪੱਥਰ ਦੇ ਕੁੰਡਾ ਬਹੁਤ ਤਿਲਕਦੇ ਆ, ਤੇ ਇਸ ਕਰਕੇ ਤੁਸੀਂ ਇਹਦੇ ਨੀਚੇ ਕੱਪੜਾ ਵਿਛਾ ਕੇ ਤੇ ਫਿਰ ਕੁੱਟਿਓ, ਤਾਂ ਕਿ ਆਪਣੇ ਕੋਈ ਝਰੀਟਾਂ ਵਗੈਰਾ ਪੱਥਰ ਨੂੰ ਨਾ ਪੈ ਜਾਣ। ਲਓ ਜੀ, ਤੁਸੀਂ ਵੀ ਇਸ ਤਰੀਕੇ ਦੇ ਨਾਲ ਬੈਂਗਨ ਦੀ ਸਮੋਕੀ ਫਲੇਵਰ ਵਾਲੀ ਚਟਨੀ ਬਣਾ ਕੇ ਦੇਖਿਓ ਤੇ ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਕਿ ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਰੈਸਪੀ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ। ਲਓ ਜੀ, ਆਪਾਂ ਹੁਣ ਬਣਾਉਣੇ ਆ ਫੁਲਕੇ ਤੇ ਖਾਂਦੇ ਆ ਬੈਂਗਨ ਦੀ ਸਮੋਕੀ ਫਲੇਵਰ ਵਾਲੀ ਚਟਣੀ। ਤੁਸੀਂ ਇੱਕ ਵਾਰੀ ਘਰੇ ਟਰਾਈ ਜ਼ਰੂਰ ਕਰਿਓ ਤੇ ਬਹੁਤ ਹੀ ਟੇਸਟੀ ਤੇ ਫਲੇਵਰ ਇੰਨਾ ਕੁ ਵਧੀਆ ਆ ਰਿਹਾ, ਦੋ ਦੀ ਥਾਂ ਤੇ ਚਾਰ ਰੋਟੀਆਂ ਖਾ ਜਾਣੀਆਂ ਨੇ। ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਧੰਨਵਾਦ ਜੀ।